ਕੀ ਹਾਲ ਨੇ ਹੈਪੀ?
ਠੀਕ ਆ ਬਈ।
ਕਿਵੇਂ ਉਮੀਦ ਸੀਗੀ ਵੀ ਮਟਰਾਂ ਵਾਲੀ ਵੀਡੀਓ ਨੂੰ ਆਪਣਾ ਇੰਨੇ ਲਾਈਕ, ਇੰਨਾ ਪਿਆਰ, ਇੰਨੇ ਕਮੈਂਟ ਮਿਲਣਗੇ?
ਇਹ ਤਾਂ ਬਈ ਲੋਕਾਂ ਦਾ ਪਿਆਰ ਆ, ਬਾਕੀ ਆਪਣੀ ਵੀਡੀਓ ਸੱਚਾਈ ਸੀ ਬਈ, ਤਾਂ ਹੀ ਲੋਕਾਂ ਨੇ ਕਮੈਂਟ।
ਹਾਂ, ਨੈਗੇਟਿਵ ਕਮੈਂਟ ਵੀ ਆਏ ਨੇ ਤੇ ਪੋਜ਼ੀਟਿਵ ਵੀ ਆਏ ਨੇ।
ਨੈਗੇਟਿਵ ਹੈ, ਪੋਜ਼ੀਟਿਵ ਵੀ ਬਥੇਰੇ ਆ ਬਾਈ।
ਤੇ ਇੱਕ ਹੈਪੀ ਤੇਰਾ ਨੰਬਰ ਪਾਇਆ ਸੀ ਵੀਡੀਓ 'ਚ, ਕਿੰਨੇ ਕੁ ਫੋਨ ਆਏ ਸੀ?
ਹਾਂ, ਬਹੁਤ ਫੋਨ ਆਉਂਦੇ ਆ ਬਾਈ ਆਪਾਂ ਨੂੰ ਰੋਜ਼।
ਸਾਰੇ ਹੋ ਜਾਂਦੇ ਹੈਗੇ ਰਿਪਲਾਈ?
ਕਈ ਵਾਰੀ ਯਾਰ ਨਹੀਂ ਵੀ ਚੱਕਿਆ ਜਾਂਦਾ, ਹੁਣ ਕਈ ਵਾਰੀ ਕੋਈ ਟਾਈਮ ਹੀ ਆ ਜਾਂਦਾ, ਕਈ ਵਾਰੀ ਕਈ ਆਪਣੇ
ਕਿੰਨੇ ਫੋਨ ਆ ਗਏ ਹੋਣਗੇ 3 ਦਿਨਾਂ ਦੇ ਵਿੱਚ ਵਿੱਚ?
3 ਦਿਨਾਂ ਦੇ ਵਿੱਚ ਲਗਭਗ ਬਈ ਮੈਨੂੰ ਲੱਗਦਾ 150-200 ਫੋਨ ਤਾਂ ਆ ਹੀ ਗਿਆ।
150-200 ਫੋਨ ਆ ਗਿਆ, ਜਿਹਦੇ 'ਚ 100 ਰਿਸੀਵ ਹੋ ਗਿਆ।
ਹੋ ਗਿਆ ਹੋਊਗਾ।
100 ਰਿਸੀਵ ਕੀਤਾ 3 ਦਿਨਾਂ 'ਚ। ਤੇ ਜਿਹੜੇ ਭਾਈਆਂ ਦੇ ਫੋਨ ਨਹੀਂ ਚੱਕੇ ਗਏ ਜਾਂ ਜਾਣਕਾਰੀ ਨਹੀਂ ਦਿੱਤੀ ਗਈ, ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਤਾਂ ਕਰਕੇ ਇਹ ਵੀ ਕਹਿੰਦਾ ਫੋਨ ਵਾਲੇ ਆਈ ਜਾਂਦੇ ਨੇ ਵੀ ਲੋਕਾਂ ਦੇ ਜਿਹੜੇ ਸਵਾਲ ਆ ਉਹ ਆਪਾਂ ਵੀਡੀਓ ਦੇ ਵਿੱਚ ਹੀ ਰਿਪਲਾਈ ਕਰ ਦਈਏ। ਤੇ ਜਿਹਨਾਂ ਨੂੰ ਦਿੱਤੇ ਵੀ ਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਉਹਨਾਂ ਨੇ ਉਹ ਦਵਾਈਆਂ ਕਰ ਲਈਆਂ ਜਾਂ ਉਹਨਾਂ ਨੂੰ ਕੋਈ ਫਰਕ ਪਿਆ ਹੈਗਾ ਜਿਹੜੀਆਂ ਹੈਪੀ ਨੇ ਰਿਕਮੈਂਡ ਕੀਤੀਆਂ ਸੀ। ਜਿਵੇਂ ਇੱਕ ਹੁਸ਼ਿਆਰਪੁਰ ਤੋਂ ਫੋਨ ਆਇਆ ਸੀ, ਹੈ ਨਾ, ਹੁਸ਼ਿਆਰਪੁਰ 'ਤੇ ਆਏ ਨਾ, ਉਹ ਕਹਿੰਦਾ ਮਟਰਾਂ ਦੀ ਜੜ ਖਰਾਬ ਹੋਈ ਜਾਂਦੀ ਹੈ।
ਹਾਂ,
ਤਾਂ ਤੁਹਾਡਾ ਨਾਮ ਵਾਲਾ ਟਾਈਮ ਲੈਂਦੇ ਹੋਏ ਤੁਹਾਨੂੰ ਆਹ ਵੀਡੀਓ 'ਚ ਮਟਰਾਂ ਦੀ ਫਸਲ ਦੇ ਬਾਰੇ ਸਾਰੀ ਜਾਣਕਾਰੀ ਦਵਾਈਆਂ ਦੇ ਆਪਾਂ ਜਿਵੇਂ ਜਿਵੇਂ ਹੈਪੀ ਨੂੰ ਸਵਾਲ ਆਏ ਨੇ ਜਾਂ ਫੋਨ ਆਏ ਨੇ, ਉਵੇਂ ਆਪਾਂ ਇਹਨਾਂ ਤੋਂ ਜਵਾਬ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਲੈ ਹੈਪੀ, ਜਿਵੇਂ ਤੈਨੂੰ ਸਵਾਲ ਪੁੱਛੇ ਨੇ ਨਾ ਵੀ ਕੀ ਸਟੇਜ ਚੱਲੀ ਜਾਂਦਾ, ਸਾਰਾ ਕੁਛ ਆਪਾਂ ਨੂੰ ਆਹ ਵੀਡੀਓ 'ਚ ਰਿਪਲਾਈ ਕਰਦੇ ਫੋਨ ਚੱਕਣ ਨਾਲੋਂ ਵੀ ਸਾਰਿਆਂ ਨੂੰ ਪਤਾ ਲੱਗ ਜੇ।
ਪਹਿਲਾਂ ਤਾਂ ਆਪਣੇ ਸਾਰੇ ਵੀਰਾਂ ਨੂੰ ਬਾਈ ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਜਿਹੜੇ ਆਪਣੇ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਨੇ। ਆਪਣੀਆਂ ਬਈ ਗੱਲਾਂ ਦੇ ਵਿੱਚ ਜਿਹੜੇ ਵੀਰਾਂ ਨੂੰ ਆਪਣੀਆਂ ਗੱਲਾਂ ਸੱਚ ਲੱਗਦੀਆਂ ਨੇ, ਹੈ ਨਾ, ਜਿਨ੍ਹਾਂ ਨੇ ਆਪਣੇ ਬਈ ਆਪਣੇ ਤਜਰਬੇ ਦੇ ਨਾਲ ਦਵਾਈਆਂ ਕੀਤੀਆਂ ਨੇ, ਜਾਂ ਜਿਹੜੇ ਮੇਰੇ ਵੀਰਾਂ ਦਾ ਬਈ ਮੈਂ ਮਾਫੀ ਚਾਹੁੰਦਾ, ਕਈ ਵਾਰੀ ਫੋਨ ਕੋਈ ਚੱਕਿਆ ਵੀ ਨਹੀਂ ਜਾਂਦਾ।
ਹਾਂ ਹਾਂ।
ਕਈ ਮੇਰੇ ਵੀਰ ਬਾਈ ਐਂ ਕਰਦੇ ਆ ਰਾਤ ਨੂੰ, ਹੈ ਨਾ, ਜ਼ਿਆਦਾ ਹਨੇਰੇ ਫੋਨ ਲਾਉਂਦੇ ਨੇ, ਉਦੋਂ ਟਾਈਮ ਵੀ ਨਹੀਂ ਹੁੰਦਾ ਉਹਦਾ ਵੀ ਸੌਣ ਦਾ ਟਾਈਮ ਹੁੰਦਾ, ਉਦੋਂ ਨਹੀਂ ਵੀ ਫੋਨ ਚੱਕਿਆ ਜਾਂਦਾ।
ਹੂੰ ਹੂੰ।
ਕਈ ਵਾਰੀ ਆਪਾਂ ਘਰ ਦੇ ਵੀ ਘਰੇਲੂ ਕੰਮਾਂ 'ਚ ਉਲਝੇ ਹੁੰਦੇ ਆ ਬਈ ਯਾਰ, ਫੋਨ ਨਹੀਂ ਵੀ ਚੱਕ ਹੁੰਦਾ।
ਬਾਕੀ ਜਿਹੜਾ ਬੰਦਾ ਸਬਜ਼ੀ ਲਾਉਂਦਾ ਉਹਦੇ ਕੋਲ ਕਿੰਨਾ ਕੁ ਟਾਈਮ ਹੁੰਦਾ, ਸਾਰਿਆਂ ਨੂੰ ਪਤਾ ਹੀ ਆ।
ਹਾਂ ਬਾਈ, ਹੁਣ ਕਈ ਵਾਰੀ ਹੁਣ ਦਿਨੇ ਕਈ ਵਾਰੀ ਕਦੇ ਕੋਈ ਦਵਾਈ ਕਰਨੀ ਪੈਂਦੀ ਹੈ ਬਾਈ, ਕਦੇ ਕੋਈ ਹੁਣ ਜਿਵੇਂ ਅੱਜ ਹਵਾ ਬਹੁਤ ਚੱਲ ਰਹੀ ਆ, ਕਾਗਜ਼ ਦਾ ਵੀ ਖਿਆਲ ਰੱਖਣਾ ਪੈਂਦਾ ਹੈਗਾ, ਖੇਤ ਰਹਿਣਾ ਪੈਂਦਾ, ਦੇਖ ਕੇ ਆਉਣਾ ਪੈਂਦਾ ਹੈਗਾ।
ਹੂੰ ਹੂੰ।
ਅਤੇ ਮੈਂ ਮੇਰੇ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਹੁਣ ਬਈ ਮੈਂ ਤੁਹਾਨੂੰ ਸਿੱਧੇ ਕਮੈਂਟ ਜਿਹੜੇ ਮੇਰੇ ਵੀਰਾਂ ਨੇ ਮੈਨੂੰ ਜਿੰਨੇ ਕੁ ਆਏ ਨੇ, ਦਵਾਈਆਂ ਵਾਲੇ ਆਏ ਨੇ ਜਾਂ ਵੀ ਸਟੇਜ 'ਤੇ ਆਏ ਨੇ ਵੀ ਆਹ ਸਟੇਜ ਆ ਰਹੀ ਹੈ ਬਈ ਸਾਡੇ ਹੁਣ ਮਟਰਾਂ ਦੀ, ਹੈ ਨਾ, ਉੱਧਰ ਜ਼ਿਆਦਾਤਰ ਹੁਸ਼ਿਆਰਪੁਰ ਬੰਨੀਓ ਜ਼ਿਆਦਾ ਫੋਨ ਆਏ ਨੇ ਬਈ, ਜਾਂ ਆਪਣੇ ਏਰੀਏ ਦੇ ਵਿੱਚ ਬਹੁਤ ਫੋਨ ਆਏ ਨੇ।
ਹੂੰ ਹੂੰ ਹੂੰ।
ਵੀ ਹੁਣ ਸਾਰਿਆਂ ਨੇ ਬਈ ਮੇਰੇ ਵੀਰਾਂ ਨੇ ਪਹਿਲਾਂ ਤਾਂ ਪੁੱਛਿਆ ਵੀ ਕਿਉਂਕਿ ਹੁਣ ਬਈ ਬਾਰਿਸ਼ ਕਰਕੇ ਮਟਰ ਜ਼ਿਆਦਾ ਉਹ ਹੋਈ ਜਾਂਦੇ ਆ, ਖਰਾਬ ਹੋਈ ਜਾਂਦੇ ਆ, ਕਿ ਪੀਲਾ ਪਈ ਜਾਂਦਾ ਮਟਰ, ਠੀਕ ਹੈ, ਜ਼ਿਆਦਾ ਜੜ ਦੇ ਰੋਗ ਆਈ ਜਾਂਦੇ ਨੇ ਮਟਰ। ਕਈ ਕਹਿੰਦੇ ਵੀ ਸਾਡੇ ਕੁਮਲਾਏ ਖੜ੍ਹੇ ਨੇ ਬਈ ਯਾਰ, ਵੀ ਜ਼ਿਆਦਾ ਮੀਂਹ ਬਾਰਿਸ਼ ਕਾਰਨ।
ਜਿਵੇਂ ਹੈਪੀ ਸਟੇਜ ਵਾਈਜ਼ ਦੱਸ ਦੇ, ਜਿਵੇਂ ਹੁਣ ਤੇਰੇ ਵਾਲੇ ਦੀ ਫਲਾਵਰਿੰਗ ਸਟੇਜ ਆ, ਠੀਕ ਆ, ਉਹਨਾਂ ਨੂੰ ਵੀ ਜਿਵੇਂ 13-045 ਜਾਂ 19-19 ਕੀ ਆਪਾਂ ਜਿਹੜੀਆਂ ਕੋਈ ਤੈਨੂੰ ਬਿਮਾਰੀਆਂ, ਜੜ੍ਹਾਂ ਦੀ ਬਿਮਾਰੀ ਜਾਂ ਮਟਰਾਂ ਦਾ ਗਲਣਾ, ਠੀਕ ਆ, ਫੰਗੀ ਸਾਈਡ ਕੋਈ, ਉਹ ਸਾਰੀਆਂ ਸਟੇਜਾਂ ਦੇ ਹਿਸਾਬ ਨਾਲ ਦੱਸ ਦੇ ਵੀ ਜਿਹਦਾ ਮਟਰ ਇੰਨੇ ਦਿਨਾਂ ਦਾ, ਉੱਥੋਂ ਲੈ ਕੇ ਇੱਕ ਤਲਾਈ ਤੱਕ, ਦੋ ਤਲਾਈ ਤੱਕ, ਉਵੇਂ ਰਿਪਲਾਈ ਕਰ ਦਈਏ ਆਪਾਂ।
ਹਾਂ ਹਾਂ, ਪਹਿਲਾਂ ਤਾਂ ਬਈ ਮੈਂ ਬਾਰਿਸ਼ ਵਾਲਿਆਂ ਨੂੰ ਦੱਸ ਦਿੰਦਾ ਗਾ, ਫਿਰ ਆਪਾਂ ਸਟੇਜ ਦੀ ਗੱਲ ਕਰ ਲਾਂਗੇ।
ਹੂੰ।
ਪਹਿਲਾਂ ਜਿਹੜੇ ਮੇਰੇ ਵੀਰਾਂ ਨੇ ਜਿਹਦੇ ਵੀ ਬਾਰਿਸ਼ ਨਾਲ ਦੇਖ ਮਟਰ ਖਰਾਬ ਹੋ ਰਹੇ ਨੇ ਆਪਣੇ ਭਰਾਵਾਂ ਦੇ, ਬਈ ਉਹ ਕੀ ਕਰ ਸਕਦੇ ਨੇ। ਪਹਿਲਾਂ ਤਾਂ ਮਟਰ ਬਈ ਜਦੋਂ ਬਾਰਿਸ਼ ਵੱਧ ਪੈਂਦੀ ਹੈ ਪੀਲਾ ਪੈ ਜਾਂਦਾ ਹੈਗਾ, ਠੀਕ ਆ, ਵੀ ਜਦੋਂ ਵਾਹਨ ਘੁੱਟਿਆ ਜਾਂਦਾ ਹੈਗਾ, ਜਦੋਂ ਆਪਾਂ ਉੱਪਰੋਂ ਜ਼ਿਆਦਾ ਕਣੀਆਂ ਕਈ ਵਾਰੀ ਹਵਾ ਤੇਜ਼ ਹਵਾ ਨਾਲ ਪੈ ਜਾਂਦੀਆਂ ਨੇ ਜਾਂ ਤੇਜ਼ ਰਫ਼ਤਾਰ ਨਾਲ ਪੈ ਜਾਂਦੀਆਂ ਤਾਂ ਵਾਹਣ ਬਈ ਘੁੱਟ ਲੈਂਦੀ ਆ।
ਹੂੰ ਹੂੰ
ਪਹਿਲਾਂ ਤਾਂ ਬਈ ਮੇਰੇ ਵੀਰਾਂ ਨੂੰ ਇਹ ਕਹਿਣਾ ਵੀ ਮੈਂ ਉਹਨੂੰ ਬਈ ਉਹਦੇ ਵੀ ਆਪਾਂ ਦੱਸਿਆ ਸੀਗਾ, ਠੀਕ ਆ, ਵੀ ਪਹਿਲਾਂ ਤਾਂ ਬਈ ਉਹਨੂੰ ਯਾਰ ਸਲਫਰ, ਜਿਹਦਾ ਉਹ ਵਾਹਣ ਦੇ ਵਿੱਚ ਹਾਲੇ ਵੀ ਜ਼ਿਆਦਾ ਵੀ ਬਹੁਤ ਗਿੱਲ ਹੈ, ਠੀਕ ਹੈ, ਕਈ ਵਾਰੀ ਪਾਣੀ ਵੀ ਖੜ੍ਹ ਜਾਂਦਾ, ਤਾਂ ਬਈ ਉਹਨੂੰ, ਠੀਕ ਆ, ਯੂਰੀਆ ਬਾਕੀ ਸਟੇਜ ਦੇ ਜ਼ਰੂਰੀ ਦੇਖਣੀ ਜ਼ਰੂਰੀ ਆ।
ਹੂੰ।
ਜੇ ਤਾਂ ਬਈ ਤੁਹਾਡੇ ਫਲਾਵਰਿੰਗ ਵੀ ਆਈ ਪਈ ਹੈਗੀ ਵੀ, ਠੀਕ ਆ, ਫੇਰ ਤਾਂ ਤੁਸੀਂ ਯੂਰੀਆ ਨਾ ਪਾਇਓ। ਜੇ ਤੁਹਾਡੇ ਫਲਾਵਰਿੰਗ ਹਾਲੇ ਨਹੀਂ ਆਈ ਤਾਂ ਤੁਸੀਂ ਯੂਰੀਆ ਦੇ ਨਾਲ ਬਈ, ਠੀਕ ਆ, ਸਲਫਰ ਲੈ ਲਓ, ਠੀਕ ਆ, ਇੱਕ ਕਿੱਲੇ ਦਾ ਭਾਵੇਂ ਬਈ ਤੁਸੀਂ, ਹਾਂ, ਗ੍ਰੈਨੂਲ ਫਾਰਮ ਵਾਲਾ, ਹਾਂ, ਜੇ ਤੁਸੀਂ ਬਈ ਉਹ ਕਰ ਲਓ, ਤੁਸੀਂ 10 ਕਿੱਲੋ ਸਲਫਰ ਮਾਰੋ ਪਹਿਲਾਂ ਬਈ ਉਹਦੇ ਥੱਲੇ, ਉਹ ਵਾਹਣ ਦੀ ਬਈ ਨਮੀ ਨੂੰ ਖਿੱਚ ਲੂਗਾ ਕਿਰਾ ਇੱਕਦਮ।
ਗ੍ਰੈਨੂਅਲ, ਗ੍ਰੈਨੂਫਾਲ ਕੋਈ ਪਰਸੈਂਟੇਜ 80-90% ਜਿਵੇਂ ਚੱਲਦਾ,
ਹਾਂ ਬਈ, 90% ਆਉਂਦਾ ਸਲਫਰ ਆਪਣਾ ਉਹ।
90% ਵਾਲਾ ਪਾ ਲਓ।
ਹਾਂ, 90% ਵਾਲਾ ਪਾਓ ਤੁਸੀਂ। ਅਤੇ ਉਦੋਂ ਬਈ ਤੁਸੀਂ ਫਿਰ ਕੀ ਕਰਨਾ ਗਾ, ਜੇ ਬਈ ਤੁਸੀਂ ਹੁਣ ਮਟਰ ਆਪਾਂ ਨੂੰ ਲੱਗਦਾ ਵੀ ਬਹੁਤ ਜ਼ਿਆਦਾ ਤੇਜ਼ੀ ਨਾਲ ਖਰਾਬ ਹੋਣ ਲੱਗ ਗਏ ਆਪਣੇ, ਠੀਕ ਆ, ਤਾਂ ਤੁਸੀਂ ਪਹਿਲਾਂ ਉਹਦੇ 'ਤੇ ਸਲਫਰ ਦੀ ਦਵਾਈ ਵੀ ਕਰ ਸਕਦੇ ਹੋ।
ਹੂੰ।
40% ਲਿਕੁਇਡ ਸਲਫਰ ਆਉਂਦਾ ਆਪਣਾ, ਠੀਕ ਆ, ਕੋਈ ਕੰਪਨੀਆਂ ਬਣਾਉਂਦੀਆਂ ਨੇ ਤੁਸੀਂ, ਹਾਂ, ਜਿਹਨੇ ਫਾਸਟ ਲੈਣਾ ਗਾ ਵੀ ਕਈ ਬਈ ਇਹ ਤਾਂ ਆਪਾਂ ਤਾਂ ਦੱਸਿਆ ਵੀ ਯਾਰ ਕਿਸੇ ਦੇ ਕਈ ਵਾਰੀ ਹੁਣ ਪਾਣੀ ਖੜ੍ਹ ਗਿਆ ਵਾਹਣ 'ਚ, ਇਹ ਉਹ ਆਪਾਂ ਉਹਨਾਂ ਨੂੰ ਦੱਸ ਰਹੇ ਹਾਂ ਵੀ ਜਿਹਦੇ ਵੀ ਕਈ ਵਾਰੀ ਮਟਰ ਖਰਾਬ ਹੋ ਰਿਹਾ ਤੇਜ਼ੀ ਨਾਲ, ਅਤੇ ਉਹ ਕੀ ਕਰਨ ਬਈ, ਸਲਫਰ ਦੀ ਦਵਾਈ ਉੱਤੇ ਕਰ ਦੇਣ।
ਲਿਕੁਇਡ ਵੀ ਜਿਹਨੇ ਫਾਸਟ ਰਿਜ਼ਲਟ ਲੈਣਾ ਉਹ ਸਪਰੇਅ ਕਰ ਲੈਣ ਜ਼ਿਆਦੇ। ਹੂੰ ਹੂੰ। ਠੀਕ ਹੈ,
ਸਲਫਰ ਦੀ ਦਵਾਈ ਕਰਨੀ ਉੱਤੇ ਜ਼ਰੂਰੀ ਆ ਬਈ, ਕਿਉਂਕਿ ਵੀਰੇ ਇਹ ਫੰਗਸ ਇਹਨੂੰ ਆਉਂਦੀ ਆਉਂਦਾ, ਜਿਹੜਾ ਆਪਣਾ ਸਲਫਰ ਆ ਬਈ ਉਹ ਫੰਗੀਸਾਈਡ ਦਾ ਕੰਮ ਵੀ ਕਰਦਾ ਨਾਲ ਨਾਲ, ਠੀਕ ਆ, ਉਹ ਜੜ੍ਹ ਦੀਆਂ ਬਿਮਾਰੀਆਂ ਨੂੰ ਵੀ ਕਿਤੇ ਥੋੜ੍ਹੀ ਥੋੜ੍ਹੀ ਜੜ੍ਹ ਦੀ ਬਿਮਾਰੀ ਨੂੰ ਵੀ ਕੰਟਰੋਲ ਕਰ ਲੈਂਦਾ। ਪਹਿਲੀ ਤੁਸੀਂ ਦਵਾਈ ਬਈ ਇਹ ਦੇ ਕੇ, ਠੀਕ ਆ, ਉਹ ਕੁਛ ਕੁ ਹੱਦ ਤੱਕ ਰੋਕ ਲਾ ਦੂਗਾ, ਠੀਕ ਆ, ਵੀ ਬਿਮਾਰੀ ਨੂੰ ਕੁਛ ਹੱਦ ਤੱਕ ਕੰਟਰੋਲ ਕਰ ਲੂਗਾ।
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਕੀ ਕਰਨਾ ਬਾਈ, ਉਦੋਂ ਇੱਕ ਦਿਨ ਛੱਡ ਕੇ ਤੀਸਰੇ ਦਿਨ ਆਪਣੇ, ਇੱਕ ਦਿਨ ਛੱਡ ਕੇ ਤੀਸਰੇ ਦਿਨ ਜਦੋਂ ਤੋਂ ਬਈ ਦੁਬਾਰੇ ਦਵਾਈ ਕਰਨੀ ਤੁਸੀਂ, ਦੁਬਾਰੇ ਦਵਾਈ ਦੇ ਵਿੱਚ ਨਹੀਂ ਸਲਫਰ ਨਹੀਂ ਕਰਨਾ ਬਈ।
ਉਹੀ ਸਲਫਰ ਹੀ।
ਉਸ ਤੋਂ ਬਾਅਦ ਆਪਾਂ ਫੰਗੀਸਾਈਡ ਲੈਣਾ ਵਧੀਆ ਵਧੀਆ ਫੰਗੀਸਾਈਡ ਲੈ ਲਓ ਤੁਸੀਂ, ਠੀਕ ਆ।
ਠੀਕ ਹੈ।
ਉਹਦੇ 'ਚ ਚਾਹੇ ਤੁਸੀਂ ਲੈ ਲਓ ਬਈ M45 ਲੈ ਲਓ, ਹਾਂ, M45 ਲੈ ਲਓ, ਜਾਂ ਤੁਸੀਂ ਕੀ ਕਰਨਾ ਬਈ M45 ਲੈ ਲਓ, ਚਾਹੇ ਤੁਸੀਂ ਬਈ ਜੇ ਤੁਹਾਡੇ ਜ਼ਿਆਦਾ ਜੜ੍ਹ ਦੀ ਖਰਾਬੀ ਜ਼ਿਆਦਾ ਹੈਗੀ ਤਾਂ ਤੁਸੀਂ ਬਈ ਬੋਸਟਨ ਲੈ ਸਕਦੇ ਹੋ, ਬੋਸਟਨ ਲੈ ਸਕਦੇ ਹੋ, ਬੋਸਟਨ ਲੈ ਲਓ ਬਈ।
M45। ਹੂੰ। ਬਵਿਸਟਨ।
ਅਤੇ ਬੋਸਟਨ ਦੇ ਨਾਲ ਬਈ ਇੱਕ ਟੌਨਿਕ ਪਾ ਲਓ ਕੋਈ ਮਰਜ਼ੀ, ਠੀਕ ਆ, ਚਾਹੇ ਮਾਈਕਰੋ ਨਿਊਟਰੀਐਂਟ ਦੇ ਦਿਓ, ਜੇ ਕੋਈ ਮਾਈਕਰੋ ਨਿਊਟਰੀਐਂਟ ਵਾਲਾ ਮੈਂ ਤਾਂ ਰੈਕਮੈਂਡ ਕਰਦਾ ਵੀ ਤੁਸੀਂ ਉਹ ਟੌਨਿਕ ਹੀ ਦਿਓ ਉਹਨੂੰ। ਮਾਈਕਰੋ ਨਿਊਟਰੀਐਂਟ ਬਾਈ ਵਿੱਚ ਪਾ ਕੇ ਉਹਦੇ, ਠੀਕ ਆ, ਤੁਸੀਂ ਦਵਾਈ ਕਰ ਦਿਓ ਉਹਦੇ।
ਕਿੰਨੀ ਡੋਜ਼ ਪਾਉਣੀ ਆ ਬਵਿਸਟਨ ਦੀ ਕਿੱਲੇ ਦੀ?
ਬੋਸਟਰ ਬਾਈ ਆਪਾਂ ਇੱਕ ਕਿੱਲੇ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਬਈ ਆਪਾਂ, ਮੈਂ ਤਾਂ ਇਹੀ ਕਹਿਣਾ ਵੀ 300 ਗ੍ਰਾਮ ਤੁਸੀਂ ਡੋਜ਼ ਦਿਓ, ਠੀਕ ਆ, ਜੇ ਆਪਾਂ ਦਵਾਈ ਕਰ ਰਹੇ ਹਾਂ ਉੱਪਰ 300 ਗ੍ਰਾਮ ਤੁਸੀਂ ਡੋਜ਼ ਦੇ ਸਕਦੇ ਹੋ।
ਠੀਕ ਹੈ। 4 ਕੁ ਕਿੱਲਿਆਂ ਤੇ ਕਿੱਲੋ ਪਾ ਲਓ।
ਹਾਂ, 4 ਕੁ ਕਿੱਲਿਆਂ ਦੇ ਵੀ ਕਿੱਲੋ ਮੰਨ ਕੇ ਚੱਲੋ ਤੁਸੀਂ ਪਾ ਲਓ।
ਹੂੰ।
ਊਂ ਤਾਂ ਕੋਈ ਬਈ ਕੋਈ ਤਿੰਨ 'ਤੇ ਪਾ ਦਿੰਦਾ, ਕੋਈ ਤਿੰਨ ਦੀ, ਤਿੰਨ ਊਂ ਜ਼ਿਆਦਾਤਰ ਤਾਂ ਤਿੰਨ ਕੁ ਦੀ ਪਾਉਂਦੇ ਆ।
ਤਿੰਨ ਤੇ ਪੈਂਦਾ, ਤਿੰਨ।
ਹਾਂ, ਤਿੰਨ ਕੁ ਦੀ ਪਾਉਂਦੇ ਆ ਬਈ ਕਿੱਲੋ ਬੋਸਟਰ ਨੂੰ। ਅਤੇ ਤੁਸੀਂ ਉਹ ਕਰ ਦਿਓ ਬਈ। ਇਹਦੇ ਨਾਲ ਬਾਈ ਪਤਾ ਕੀ ਹੋਊਗਾ, ਜਿਵੇਂ ਆਪਾਂ ਬਿਮਾਰ ਹੋ ਜਾਂਦੇ ਹਾਂ ਵੀ ਉਹਨੂੰ ਬਈ ਇੱਕ ਜਿਵੇਂ ਆਪਾਂ ਕਹਿੰਦੇ ਆਪਣੇ ਬੋਤਲ ਲਾ ਤੀ ਵੀ ਬੋਤਲ ਵਾਲਾ ਕੰਮ ਕਰ ਦੂਗੀ, ਵੀ ਉਹ ਕੁਛ ਹੱਦ ਤੱਕ ਠੀਕ ਹੋਣੇ ਸਟਾਰਟ, ਹਾਂ, ਸਟਾਰਟ ਹੋ ਜਾਣਗੇ।
ਹੂੰ। ਰਿਲੀਫ ਮਿਲ ਜੂ।
ਜਦੋਂ ਬਈ ਆਪਾਂ ਉਹਦੇ 'ਤੇ, ਜਦੋਂ ਬਈ ਉਹਨੂੰ ਤੁਸੀਂ ਫਿਰ ਕੀ ਕਰਨਾ, ਤੁਸੀਂ ਇੱਕ ਦਿਨ ਫੇਰ ਦੁਬਾਰੇ ਛੱਡ ਕੇ, ਇੱਕ ਦਿਨ ਬਈ ਫੇਰ ਦੁਬਾਰੇ ਛੱਡ ਕੇ ਤੁਸੀਂ ਕੀ ਕਰਨਾ, ਉਹਦੇ 'ਤੇ ਉਹਨੂੰ ਬਈ ਤੁਸੀਂ ਕੀ ਕਰਨਾ, ਇੱਕ ਦਵਾਈ ਦੁਬਾਰੇ ਕਰ ਦਿਓ ਉਹਦੇ 'ਤੇ ਬਈ। ਤੁਸੀਂ ਦਵਾਈ ਕਰੋ ਤਾਕਤ ਵਾਲੀ। ਉਹ ਤੁਸੀਂ ਸਟੇਜ ਦੇਖਣੀ ਆ ਵੀ ਮਟਰਾਂ ਦੀ ਕਿਹੜੀ ਹੈਗੀ, ਠੀਕ ਹੈ। ਮਟਰਾਂ ਦੀ ਸਟੇਜ ਬਾਈ ਜੇ ਤਾਂ ਤੁਹਾਡੀ ਹੈਗੀ ਹੈ ਵੀ ਮੰਨ ਲਓ 25-30 ਦਿਨਾਂ ਦੇ ਮਟਰ ਆ, ਤਾਂ ਬਈ ਤੁਸੀਂ 19 19 ਕਰ ਦਿਓ, 19 19 ਤੁਸੀਂ ਉਹਨੂੰ ਦੇ ਦਿਓ, ਠੀਕ ਹੈ।
ਠੀਕ ਹੈ।
19 19 ਦੇ ਦਿਓ ਵੀ ਉਹਨਾਂ ਨਾਲ ਬਈ ਉਹਨੂੰ ਥੋੜ੍ਹਾ ਜਿਹਾ ਵੀ ਹੱਲ ਜਿਹਾ ਉਹਦਾ ਹੋ ਜਾਊਗਾ, ਸੈੱਟ ਹੋਣ ਲੱਗ ਜਾਣਗੇ।
ਹੂੰ ਹੂੰ।
ਜੇ ਬਈ ਹੋਰ ਉਦੋਂ ਤਾਹਾਂ ਵਾਲੀ ਉਦੋਂ ਹੋਰ ਉੱਚੀ ਸਟੇਜ ਆ ਤੇ ਬਈ ਫਿਰ ਤੁਸੀਂ 13-0-45 ਦੇ ਦਿਓ, ਠੀਕ ਹੈ। ਵੀ ਉਹਦੇ ਨਾਲ ਉਹ ਵੀ 13-0-45 ਵੀ ਸਹੀ ਰਹੂਗਾ।
ਜੇ ਫੁੱਲ ਚੱਕੇ ਹੋਏ।
ਹੁਣ ਜੇ ਫੁੱਲ ਚੱਕੇ ਹੋਇਆ 13-0-45 ਦੇ ਦਿਓ, 13-0-45 ਦੇ ਦਿਓ, ਉਹਦੇ ਨਾਲ ਬਈ ਉਹ ਵੀ ਉਹਨਾਂ ਨੂੰ ਮੰਨ ਲਓ ਤਾਕਤ ਮਿਲ ਜੂਗੀ ਆਪਾਂ ਨੂੰ, ਕਿਉਂਕਿ ਜਦੋਂ ਮਟਰ ਨੂੰ ਬਈ ਫੰਗਸ ਆਉਂਦਾ, ਉਹਨੂੰ ਤਾਕਤ ਦੀ ਲੋੜ ਬਾਹਲੀ ਪੈਂਦੀ ਹੈ।
ਹੂੰ
ਤਾਕਤ ਫਿਰ ਉਹ ਤਾਕਤ ਭਾਲਦਾ, ਜਿਵੇਂ ਆਪਣਾ ਸਰੀਰ ਬਈ ਤਾਕਤ ਭਾਲਦਾ, ਫਿਰ ਉਹ ਵੀ ਤਾਕਤ ਭਾਲਦੇ ਨੇ।
ਹੂੰ ਹੂੰ ਹੂੰ
ਤੇ ਫਿਰ ਤੁਸੀਂ ਬਈ ਹੁਣ ਆਪਾਂ ਕਰਦੇ ਹਾਂ ਵੀ ਸਟੇਜ ਬਾਈ ਸਟੇਜ ਗੱਲ। ਜਿਹਦੇ ਹੁਣ ਮੇਰੇ ਭਰਾ ਦੇ ਮਟਰ ਵੀ ਹੁਣ ਅੱਜ ਤੋਂ ਹੁਣ 30 ਦਿਨਾਂ ਦੇ, 30-35 ਦਿਨਾਂ ਦੇ, ਉਹ ਕਹਿੰਦੇ ਵੀ ਅਸੀਂ ਕੀ ਕਰੀਏ ਉਹਨਾਂ 'ਤੇ, ਅਸੀਂ ਕੀ ਕੀ ਕਰ ਸਕਦੇ ਹਾਂ।
ਹੂੰ
ਬਈ ਪਹਿਲਾਂ ਤਾਂ ਤੁਸੀਂ ਹੁਣ ਉਹ ਕਰੋ ਬਈ, ਜਿਨ੍ਹਾਂ ਨੇ ਤਾਂ ਆਪਣੇ ਬੈੱਡ ਮਾਰ ਕੇ ਮਟਰ ਲਾਏ ਆ, ਠੀਕ ਹੈ।
ਹੂੰ।
ਪਹਿਲਾਂ ਤਾਂ ਮਟਰਾਂ ਦੀ ਬਈ ਸਭ ਤੋਂ ਵਧੀਆ ਤੇ ਚੰਗੀ ਇੱਕ ਚੀਜ਼ ਆ ਵੀ ਤੁਸੀਂ ਗੋਡੀ ਕਰੋ, ਠੀਕ ਹੈ।
ਠੀਕ।
ਜਦੋਂ ਮਟਰ ਵੀ ਮੀਂਹ ਨੇ ਘੁੱਟ ਦਿੱਤੇ ਆ ਵੀ ਤੁਸੀਂ ਉਹਦੀ ਗੋਡੀ ਕਰਨੀ ਸਟਾਰਟ ਕਰੋ, ਗੋਡੀ ਜ਼ਰੂਰੀ ਕਰੋ।
ਹੂੰ।
ਜਦੋਂ ਬਈ ਆਪਾਂ ਪਹਿਲੀ ਉਹ ਕਰਨੇ ਆ ਤੇ ਆਪਾਂ ਬਈ 30-35 ਦਿਨਾਂ ਦੇ ਉਹਨੂੰ ਆਪਾਂ ਖਾਦ ਦੇਣੀ ਆ ਵੀ ਪੂਰੀ ਵਧੀਆ ਖਾਦ ਦੇਣੀ ਆ ਆਪਾਂ ਇੱਕ, ਜਿਹਦੇ ਵਿੱਚ ਬਾਈ ਤੁਸੀਂ ਕੀ ਲੈਣਾ ਗਾ, ਘੱਟੋ ਘੱਟ 25-30 ਕਿੱਲੋ ਤੁਸੀਂ DAP ਲੈਣੀ ਇੱਕ ਕਿੱਲੇ ਦੀ, ਤੁਸੀਂ ਇੰਨੀ ਬਈ ਪੋਟਾਸ ਲੈਣੀ ਆ ਅਤੇ ਤੁਸੀਂ ਇੰਨੀ ਹੀ ਨਾਈਟ੍ਰੋਜਨ ਲੈਣੀ ਆ।
ਠੀਕ ਹੈ। ਹੂੰ ਹੂੰ। ਠੀਕ ਹੈ ਜੀ।
ਅਤੇ ਤੁਸੀਂ ਉਹਦੇ ਨਾਲ ਬਈ ਆਪਣਾ ਕੀ ਕਰਨਾ, ਆਪਣਾ ਗ੍ਰੈਨੋ ਫਾਰਮ ਦੇ ਵਿੱਚ ਆਉਂਦਾ ਬਾਇਓਵੀਟਾ, ਠੀਕ ਆ।
ਬਾਇਓਵੀਟਾ।
ਉਹ ਇੱਕ ਮੰਨ ਲਓ ਕਿ ਆਪਾਂ ਜੇ ਕਹਿ ਦਈਏ ਵੀ ਉਹ ਵੀ ਇੱਕ ਬਈ ਟੌਨਿਕ ਹੀ ਹੈਗਾ, ਠੀਕ ਆ, ਪਲਾਂਟ ਗਰੋਥ ਰੈਗੂਲੇਟਰ ਆ ਉਹ।
ਹੂੰ
ਉਹ ਤੁਸੀਂ ਨਾ ਉਹਦੇ ਨਾਲ ਵੀ 5 ਕਿੱਲੋ ਲੈ ਲੈਣਾ, ਠੀਕ ਆ, ਇੱਕ ਕਿੱਲੇ ਦਾ 5 ਕਿੱਲੋ ਲੈ ਕੇ ਬਈ ਇਹਨਾਂ ਨੂੰ ਤੁਸੀਂ ਵੀ ਵਾਹਣ ਦੇ ਵਿੱਚ, ਠੀਕ ਆ, ਖਿਲਾਰ ਕੇ ਜੇ ਤੁਸੀਂ ਨਾਲ ਲਾ ਦੇਣਾ ਮਟਰਾਂ ਦੇ, ਠੀਕ ਆ।
ਹੂੰ
ਤੁਸੀਂ ਇਹ ਸਾਰੀ ਚੀਜ਼ਾਂ ਨੂੰ ਮਟਰਾਂ ਦੇ ਨਾਲ ਲਾ ਦਿਓ। ਇਹ ਜਿਹੜੇ ਤੇ ਬਈ ਜਿਹਦੀ ਮੰਨ ਲਓ 25 ਤੋਂ 30 ਦਿਨਾਂ ਦੇ ਮਟਰ ਅੱਜ, ਜਿਹਦੇ ਬਈ ਉਦੋਂ ਉੱਪਰਲੀ ਸਟੇਜ ਵਾਲੇ ਮਟਰ ਨੇ, ਠੀਕ ਆ, ਵੀ ਆਪਾਂ ਉਹਨੂੰ ਤਾਕਤ ਦੇ ਪਹਿਲਾਂ ਦੇਣੀ ਆ ਜਿੰਨੀ ਦੇ ਸਕਦੇ ਆਗੇ, ਵੀ ਜਦੋਂ ਜਿੰਨਾ ਚਿਰ ਵੀ ਆਪਣੇ ਉਹਨਾਂ ਫਲਾਵਰਿੰਗ ਸਟੇਜ 'ਤੇ ਨਹੀਂ ਆਉਂਦੇ।
ਹੂੰ ਹੂੰ ਹੂੰ
ਜਿਹਦੇ ਬਈ ਫਿਰ ਆਪਣੇ ਮਟਰ ਵੀ ਹੁਣ ਫਲਾਵਰਿੰਗ ਸਟੇਜ 'ਤੇ ਆ ਰਿਹਾ, ਮੇਰੇ ਵੀਰਾਂ ਨੇ ਸਾਰਿਆਂ ਨੇ ਵੀ ਸਾਰਾ ਕੁਛ ਦੇ ਰੱਖਿਆ ਉਹਨਾਂ ਨੂੰ, ਠੀਕ ਆ।
ਹੂੰ
ਫਿਰ ਬਈ ਉਦੋਂ ਆਪਾਂ ਜਦੋਂ ਫਲਾਵਰਿੰਗ ਸਟੇਜ ਆ ਗਈ, ਫਿਰ ਤੁਸੀਂ ਉਹਨਾਂ 'ਤੇ ਵੀ ਉਹਨੂੰ ਤਾਂ ਉਹ ਕਰ ਦਿਓ ਵੀ ਉਹਨੂੰ ਫਿਰ ਤੁਸੀਂ ਬਾਈ ਜਦੋਂ ਫਲਾਵਰਿੰਗ ਸਟੇਜ ਆ ਗਈ ਵੀ 13-0-45 ਦੀ ਦਵਾਈ ਦੇ ਦਿਓ, ਠੀਕ ਆ।
ਹੂੰ।
ਜਦੋਂ ਫਲਾਵਰਿੰਗ ਸਟੇਜ ਸਟਾਰਟ ਹੁੰਦੀ ਵਾਲੇ, ਠੀਕ ਆ, ਉਦੋਂ ਤੁਸੀਂ 13-0-45 ਦੀ ਦਵਾਈ ਦੇ ਦਿਓ।
ਸਟਾਰਟ ਹੁੰਦੇ ਜੀ।
13-0-45 ਦੀ ਦਵਾਈ ਬਈ ਉਹ ਆਪਣੇ ਮਟਰ ਨੂੰ ਨਾਲੇ ਤਾਂ ਬਈ ਉਦੋਂ ਥੋੜ੍ਹਾ ਜਿਹਾ ਨਾਈਟ੍ਰੋਜਨ ਮਿਲ ਜੂਗਾ, ਠੀਕ ਆ, ਅਤੇ ਨਾਲੇ ਆਪਾਂ ਨੂੰ ਬਈ ਥੋੜ੍ਹੀ ਜਿਹੀ ਪੋਟਾਸ ਮਿਲ ਜੂਗੀ। ਪੋਟਾਸ ਅਤੇ ਨਾਈਟ੍ਰੋਜਨ ਦੀ ਉਦੋਂ ਕਿਉਂਕਿ ਲੋੜ ਲਾਜ਼ਮੀ ਪੈਂਦੀ ਹੈਗੀ, ਫਲਾਵਰਿੰਗ ਸਟੇਜ ਹੁੰਦੀ ਹੈ, ਮਟਰ ਬਈ ਨਾਈਟ੍ਰੋਜਨ ਅਤੇ ਪੋਟਾਸ ਉਦੋਂ ਮੰਗਦਾ, ਉਹ ਦੇਣਾ ਜ਼ਰੂਰੀ ਹੈਗਾ।
ਹੂੰ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਵੀ ਜਿਹੜੇ ਮੇਰੇ ਵੀਰਾਂ ਦੇ ਵੀ ਹੁਣ ਫਲ ਵੀ ਮਟਰ ਬਣਨ ਲੱਗ ਗਏ, ਦਾਣੇ ਪੈਣ ਲੱਗ ਗਏ, ਵਿੱਚ ਦਾਣਾ ਪੈਣ ਲੱਗ ਗਿਆ, ਲਗਭਗ ਵੀ 75 ਦਿਨਾਂ ਦੀ ਸਟੇਜ 'ਤੇ ਆ ਗਿਆ ਬਈ ਉਹ।
ਦਾਣਾ ਪੈਣ ਲੱਗ ਗਿਆ। ਠੀਕ ਹੈ।
ਉਹ ਮੇਰੇ ਵੀਰ ਬਾਈ ਉਦੋਂ ਬਾਅਦ ਵੀ ਜਿਵੇਂ ਹੁਣ ਆਪਾਂ ਉਦੋਂ ਆਪਾਂ 0 0 0 52 34 ਦੇ ਸਕਦੇ ਹਾਂ, ਠੀਕ ਆ ਬਾਈ, ਜਾਂ 0 0 50 ਆਪਾਂ ਦੇ ਸਕਦੇ ਹਾਂ।
0 52 34। ਨਾਈਟ੍ਰੋਜਨ ਨਾ ਹੋਵੇ ਵਿੱਚ।
ਨਾਈਟ੍ਰੋਜਨ ਨਾ ਹੋਵੇ ਉਦੋਂ, ਕਿਉਂਕਿ nitrogen ਬਾਈ ਉਦੋਂ ਮਟਰਾਂ ਦੇ ਲਈ ਸਹੀ ਨਹੀਂ ਹੁੰਦਾ।
NPK ਸਮਝ ਗਏ, NPK।
ਹਾਂ, NPK ਜੇ ਤੁਸੀਂ ਦੇਣੀ ਆ ਉਦੋਂ ਬਾਈ 0 0, ਜਾਂ ਤਾਂ ਤੁਸੀਂ 0 0 50 ਦੇ ਦਿਓ ਬਾਈ ਜਾਂ 0 52 34 ਦੇ ਦਿਓ, ਕਿਉਂਕਿ ਉਦੋਂ ਬਾਈ ਪੋਟਾਸ਼ ਦੀ ਲੋੜ ਬਾਹਲੀ ਪੈਂਦੀ ਹੈਗੀ ਮਟਰਾਂ ਨੂੰ।
0 52 34।
ਪੋਟਾਸ਼ ਹੀ ਬਈ ਇਹੋ ਜਿਹੀ ਚੀਜ਼ ਆ ਬਈ ਜਿਹੜਾ ਆਪਣੇ ਦਾਣੇ ਸਹੀ ਬਣਾਉਂਦਾ, ਭਰਦਾ ਗਾ ਸਹੀ ਦਾਣੇ, ਠੀਕ ਆ।
ਹੂੰ ਹੂੰ ਹੂੰ।
ਤੇ ਇੱਕ ਬਈ ਮੈਂ ਇੱਕ
ਪੋਟਾਸ ਮੰਨ ਲਾ ਟਰਾਂਸਪੋਰਟ ਦਾ ਕੰਮ ਕਰਦਾ, ਖੁਰਾਕ ਨੂੰ ਫਲ ਤੱਕ ਲਿਜਾਣ ਦਾ।
ਹਾਂ ਹਾਂ ਅਪਟੇਕ ਕਰਦਾ ਬਈ।
ਹਾਂ।
ਹੁਣ ਮੰਨ ਲਾ ਜਦੋਂ ਬੂਟੇ ਦੀ ਜਿਹੜੇ ਥੱਲੇ ਪਈ ਹੈਗੀ, ਆਪਾਂ ਤਾਂ ਸਿਰਫ ਬਾਈ ਕੀ ਕਰਨਾ, ਇਹ ਦੇਖੋ ਹੁਣ ਇੰਨੀ ਕੁ ਪੋਟਾਸ਼ ਤਾਂ ਆਪਾਂ ਨੂੰ ਵੀ ਪਤਾ ਵੀ ਕੁਛ ਵੀ ਨਹੀਂ ਕਰ ਸਕਦੀ।
ਹੂੰ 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 ਹੂੰ
ਹੁਣ ਆਪਾਂ 1 ਕਿੱਲੋ ਕਿਸੇ ਚੀਜ਼ ਤੇ ਇੱਕ ਕਿੱਲੇ ਤੇ ਕਰਦੇ ਕੁਛ ਨਹੀਂ ਕਰ ਸਕਦੀ।
ਹੂੰ।
ਇਹਨਾਂ ਦਾ ਬਈ ਕੰਮ ਚੀਜ਼ ਹੁੰਦਾ NPK ਦਾ, ਜਿਹੜਾ ਆਪਾਂ ਉੱਪਰ ਕਰਦੇ ਆਂਗੇ। ਇਹਨਾਂ ਦਾ ਮਤਲਬ ਇਹ ਹੈ ਬਈ ਇੱਕ ਵਾਹਣ ਦੇ ਵਿੱਚੋਂ ਜਿਹੜੀ ਆਪਣੀ ਖੁਰਾਕ ਪਈ ਹੁੰਦੀ ਹੈਗੀ, ਉਹਨੂੰ ਫਿਰ ਬੂਟੇ ਨੂੰ ਬਈ ਪਹੁੰਚਾ ਦਿੰਦੇ ਨੇ ਇਹ।
ਉਹਨੂੰ ਪਹੁੰਚਾ ਦਿੰਦੇ ਆ।
ਤੇ ਬਾਈ ਇੱਕ ਹੋਰ ਮੈਂ ਕਹਿਣਾ ਚਾਹੁੰਦਾ ਬਾਈ ਮੇਰੇ ਵੀਰਾਂ ਨੂੰ, ਠੀਕ ਆ, ਜਿਹੜੇ ਆਪਣੇ ਮਟਰ ਨੇ ਬਾਈ, ਹੁਣ ਇਹ ਫਲੀਆਂ ਵਾਲੀ ਚੀਜ਼ ਆ, ਠੀਕ ਆ, ਵੀ ਇਹ ਦਾਣੇ ਵਾਲੀ ਚੀਜ਼ ਆ, ਜਿਹੜੇ ਵੀ ਦਾਣੇ ਵਾਲੀ ਚੀਜ਼ ਆ ਉਹਨਾਂ ਦੇ ਵਿੱਚ ਕੈਲਸ਼ੀਅਮ ਦੀ ਕਮੀ ਲਾਜ਼ਮੀ ਪੈਂਦੀ ਹੈਗੀ, ਠੀਕ ਆ।
ਹੂੰ।
ਕਈ ਵਾਰੀ ਮੇਰੇ ਵੀਰ ਕਹਿੰਦੇ ਵੀ ਸਾਡਾ ਯਾਰ ਦੂਜੇ ਪੂਰ ਵੇਲੇ ਮਟਰ ਨਾ ਉਹ ਹੋਣ ਲੱਗ ਗਿਆ, ਵੀ ਦਾਣੇ ਵੀ ਵਿੱਚ ਮਾਰਨ ਲੱਗ ਗਿਆ, ਕਿਸੇ ਦੇ ਦੋ ਦਾਣੇ ਆਉਣ, ਹਾਂ ਕਿ ਹਾਂ ਕਿਸੇ ਦੇ ਹਾਂ ਇੱਕ ਪੂਰ ਲੈ ਲਿਆ ਵੀ ਦੂਸਰੇ 'ਚ ਬਾਈ ਕਿਸੇ ਦੇ ਦਾਣੇ, ਕਿਸੇ 'ਚ ਮਟਰ 'ਚ ਦੋ ਘੱਟ ਨੇ, ਠੀਕ ਆ, ਕਿਸੇ 'ਚ ਇੱਕ ਘੱਟ ਆ, ਕਿਸੇ 'ਚ ਤਿੰਨ ਘੱਟ ਨੇ, ਵੀ ਦਾਣੇ ਮਿਸ ਹੋਈ ਜਾਂਦੇ ਨੇ ਬਈ।
ਜਾਂ ਆਪਾਂ ਨੂੰ ਫੋਨ ਵੀ ਆਇਆ ਸੀ ਨਾ ਵੀ ਇੱਕ ਪੂਰ ਲੈ ਲਿਆ। ਹੂੰ
ਉਹਦਾ ਕਾਰਨ ਇਹ ਹੁੰਦਾ ਕਈ ਵਾਰੀ ਨਾ ਆਪਣੇ ਵਾਹਣਾਂ ਦੇ ਵਿੱਚ ਕੈਲਸ਼ੀਅਮ ਦੀ ਕਮੀ ਹੁੰਦੀ ਹੈ, ਠੀਕ ਆ।
ਹੂੰ। ਵੀ ਆਪਾਂ ਕਿਹੜਾ ਮਿੱਟੀ ਵੀ ਟੈਸਟ ਕਰਾਉਣੇ ਆ।
ਕੈਲਸ਼ੀਅਮ ਹਾਂ ਟੈਸਟ ਕਰਾਉਣੇ ਹੈਗੇ। ਹੁਣ ਕੈਲਸ਼ੀਅਮ ਤਾਂ ਆਪਾਂ ਵੀ ਪਹਿਲਾਂ ਵੀ ਦੱਸਿਆ ਵੀ ਆਪਾਂ ਡੋਜ਼ ਦੇ ਵਿੱਚ ਜਦੋਂ ਆਪਾਂ ਸਟਾਰਟਿੰਗ ਡੋਜ਼ ਦੇਣੀ, ਬੇਸਲ ਡੋਜ਼ ਦੇ ਵਿੱਚ ਉਦੋਂ ਆਪਾਂ ਉਹਦਾ ਪਾਉਣੇ ਆ ਬਾਈ 25 ਕਿੱਲੋ, ਪਰ ਫਿਰ ਵੀ ਕਈ ਵਾਰੀ ਆਪਣੇ ਵਾਹਣਾਂ ਦੀ ਬਈ ਨਹੀਂ ਰੈਕਮੈਂਡ ਪੂਰੀ ਹੁੰਦੀ ਡੋਜ਼ ਉਹਦੇ ਨਾਲ ਵੀ।
ਬੇਸਲ ਡੋਜ਼ ਚ ਪਾਉਣੇ ਆ। ਹੂੰ
ਅਤੇ ਆਪਾਂ ਬਈ ਕੀ ਕਰਨਾ ਗਾ ਵੀ ਆਪਾਂ ਜਦੋਂ ਆਪਣੀ ਫਲਾਵਰਿੰਗ ਸਟੇਜ ਸਟਾਰਟ ਹੋਣ ਤੋਂ ਬਾਅਦ ਬਈ ਆਪਾਂ ਕੈਲਸ਼ੀਅਮ ਬਈ ਇੱਕ ਹਫ਼ਤੇ ਦੀ ਹਫ਼ਤੇ ਬਈ ਉਹਨੂੰ ਦਿੰਦੇ ਰਹਿਣਾ ਗਾ।
ਹੂੰ ਹੂੰ।
ਕੈਲਸ਼ੀਅਮ ਦੀ ਲੋੜ ਲਾਜ਼ਮੀ ਪੈਂਦੀ ਹੈ ਇਹ ਚੀਜ਼ਾਂ ਨੂੰ, ਕਿਉਂਕਿ ਇਹ ਬਈ ਜਿਹੜੀਆਂ ਦਾਣੇ ਵਾਲੇ ਜਿਹ 'ਚ ਦਾਣੇ ਪੈਂਦੇ ਆ, ਫਲੀਆਂ ਪੈਂਦੀਆਂ ਜਿਹੜੀ ਚੀਜ਼ 'ਚ, ਉਹਨੂੰ ਬਈ ਲੋੜ ਪੈਂਦੀ ਹੈ।
ਠੀਕ ਹੈ।
ਹੁਣ
ਜਿਹੜੀਆਂ ਫਸਲਾਂ ਮੰਨ ਲਓ ਕਹਿ ਸਕਦੇ ਨਾਈਟ੍ਰੋਜਨ ਫਿਕਸ ਕਰਦੀਆਂ ਧਰਤੀ 'ਚ, ਉਹਨਾਂ 'ਚ ਕੈਲਸ਼ੀਅਮ ਦੀ ਘਾਟ ਆਉਂਦੀ ਹੈ।
ਹਾਂ ਉਹਨੂੰ ਹਾਂ ਆਉਂਦੀ ਆਉਂਦੀ ਹੈਗੀ। ਬਾਕੀ ਹੁਣ ਮੈਂ ਤੁਸੀਂ ਇਹ ਦੇਖੋ ਵੀ ਆਪਣੇ ਲੋਕ ਤਾਂ ਕਰਦੇ ਨਹੀਂ ਹੈਗੇ ਵੀ ਕੈਲਸ਼ੀਅਮ ਦੀ ਚੀਜ਼ ਘਾਟ ਤਾਂ ਲਗਭਗ ਸਾਰੀਆਂ ਨਹੀਂ ਆਉਂਦੀ ਆ। ਝੋਨੇ 'ਤੇ ਵੀ ਹੁਣ ਤਾਂ ਲੋਕ ਕੈਲਸ਼ੀਅਮ ਕਰਨ ਲੱਗ ਗਏ ਹੈਗੇ, ਪਹਿਲਾਂ ਲੋਕਾਂ ਨੂੰ ਨਹੀਂ ਪਤਾ ਸੀ। ਜਿੰਕ ਵੀ ਕਰਦੇ ਆ ਲੋਕ, ਕੈਲਸ਼ੀਅਮ ਕਰਦੇ ਆ।
ਜਿਹੜੇ ਵਾਹਣ 'ਚ ਮੰਨ ਲਓ ਦੋ ਦੋ ਤਿੰਨ ਤਿੰਨ ਫਸਲਾਂ ਲੈਂਦੇ, ਉੱਥੇ ਤਾਂ ਤਕਰੀਬਨ ਆਉਂਦੀ।
ਹਾਂ, ਉੱਥੇ ਬਈ ਕਮੀ ਆਊਗੀ ਆਊਗੀ। ਹੁਣ ਜਿੱਥੇ ਤਾਂ ਬਈ ਇੱਕ ਆਪਾਂ ਕਹਿ ਸਕਦੇ ਹਾਂ ਵੀ ਮਿੱਟੀ ਕਈ ਵਾਰੀ ਕਈ ਏਰੀਆ ਦੇ ਵਿੱਚ, ਜਿਵੇਂ ਹੁਣ ਪਟਿਆਲੇ ਏਰੀਏ ਦੇ ਵਿੱਚ ਜਾਂ ਸਰਹੰਦ ਏਰੀਏ ਦੇ ਵਿੱਚ ਬਈ ਇਲਾਕੇ ਦੇ ਵਿੱਚ ਮਿੱਟੀ ਬਹੁਤ ਤਕੜੀ ਹੈਗੀ, ਕਮੀ ਘੱਟ ਆਉਂਦੀ ਆ।
ਹੂੰ ਹੂੰ ਹੂੰ।
ਜਿਵੇਂ ਹੁਣ ਬਈ ਆਪਣੇ, ਠੀਕ ਆ, ਆਪਣੇ ਇੱਧਰ ਆਪਣੇ ਮੰਨ ਲਓ ਬਠਿੰਡਾ ਸਾਈਡ ਆ ਗਈ ਸਾਰੇ, ਰਸੀਲੇ ਵਾਹਣ ਆ ਗਏ, ਠੀਕ ਆ, ਬਠਿੰਡਾ ਆ ਗਿਆ, ਤਲਵੰਡੀ ਸਾਈਡ ਆ ਗਈ, ਇੱਧਰ ਰਸੀਲੇ ਆ ਗਏ ਨੇ ਬਈ, ਇੱਧਰ ਨਾ ਵਾਹਣਾਂ ਦੇ ਵਿੱਚ ਕੈਲਸ਼ੀਅਮ ਦੀ ਕਮੀ ਹੈਗੀ ਹੈਗੀ।
ਰਸੀਲੇ ਵਾਹਣ ਆ ਗਏ। ਹੂੰ ਹੂੰ
ਜੇ ਤੁਸੀਂ ਬਈ ਹੁਣ ਇੱਕ ਤੁਸੀਂ ਬਈ ਮਿੱਟੀ ਟੈਸਟ ਕਰਵਾ ਕੇ ਪਹਿਲਾਂ ਬੇਸਲ ਡੋਜ਼ ਤੁਸੀਂ ਫੇਰ ਦਿਆ ਕਰੋ।
ਹੂੰ।
ਮਿੱਟੀ ਟੈਸਟ ਤੁਸੀਂ ਆਪਣੇ ਉੱਥੇ ਬਠਿੰਡੇ ਦੇ ਨਾਲ ਪਿੰਡ ਆ ਬਈ, ਉੱਥੇ ਮੈਂ ਉਹਦਾ ਹੁਣ ਪਿੰਡ ਦਾ ਨਾਂ ਭੁੱਲ ਗਿਆ, ਤੁਸੀਂ ਉੱਥੇ ਮਿੱਟੀ ਟੈਸਟ ਕਰਾ ਲਿਆਇਓ। ਮੈਂ ਬਈ ਉਹ ਹਾਂ, ਆਪਣੇ ਵੀ
ਆਪਣੇ ਕਰਦੇ ਨੇ ਇੱਥੇ। ਮਾਨਸਾ ਖੇਤੀਬਾੜੀ ਵਿਭਾਗ ਮਾਨਸਾ ਵਾਲੇ ਕਰਦੇ ਨੇ।
ਕਰਦੇ ਤਾਂ ਹੈਗੇ ਆ ਬਈ ਉੱਥੇ, ਉਹ ਮਤਲਬ ਆਪਣਾ ਹਾਂ, ਰਿਪੋਰਟ ਸਹੀ ਦੇ ਦਿੰਦੇ ਨੇ।
ਉਹ ਛੇਤੀ ਰਿਜ਼ਲਟ ਦੇ ਦਿੰਦੇ ਆ।
ਮੈਂ ਤੈਨੂੰ ਬਈ ਉਹਨਾਂ ਦਾ ਕਾਰਡ ਮੇਰੇ ਕੋਲ ਪਿਆ ਗਾ, ਮੈਂ ਤੈਨੂੰ ਕਾਰਡ ਵਿੱਚੋਂ ਤੁਸੀਂ ਮੈਂਸ਼ਨ ਕਰ ਦਿਓ ਅਤੇ ਤੁਸੀਂ ਉੱਥੋਂ ਟੈਸਟ ਕਰਵਾ ਕੇ ਲਿਆ ਸਕਦੇ ਹੋ।
ਹੂੰ
ਪਰ ਆਪਾਂ ਇਹ ਕਹਿੰਦੇ ਵੀ ਮਿੱਟੀ ਟੈਸਟ ਲਾਜ਼ਮੀ ਕਰਾਓ ਯਾਰ ਤੁਸੀਂ।
ਹੂੰ ਹੂੰ।
ਮਿੱਟੀ ਟੈਸਟ ਕਰਾਏ ਤੋਂ ਬਿਨਾਂ ਆਪਾਂ ਨੂੰ ਨਾ ਤਾਂ ਇਹ ਪਤਾ ਲੱਗਦਾ ਬਈ ਆਪਣੇ ਵਾਹਣ ਦੇ ਵਿੱਚ ਕਿਹੜੀ ਚੀਜ਼ ਦੀ ਕਮੀ ਹੈਗੀ।
ਹਾਂ, ਆਪਾਂ ਹੋ ਸਕਦਾ ਉਹ ਮਤਲਬ ਵੱਧ ਹੋਵੇ, ਆਪਾਂ ਪਾਈ ਚੱਲੀਏ।
ਹਾਂ, ਕਈ ਵਾਰੀ ਇੱਕ ਹੋਰ ਆ ਬਈ ਗੱਲਾਂ, ਜਿਵੇਂ ਹੁਣ ਕਿਸੇ ਏਰੀਏ ਦੇ ਵਿੱਚ ਬਈ ਥੋੜ੍ਹੇ ਜਿਹੇ ਪਾਣੀ ਨਰਮ ਹੁੰਦੇ ਨੇ, ਆਪਣੇ ਕਈ ਏਰੀਆ ਦੇ ਵਿੱਚ ਪਾਣੀ ਨਰਮ ਆ, ਜਿਵੇਂ ਹੁਣ ਬਈ ਆਪਣੇ ਇੱਧਰ ਹੀ ਤਲਵੰਡੀ ਸਾਈਡ ਹੀ ਲਾ ਲਓ, ਬਠਿੰਡੇ ਸਾਈਡ ਲਾ ਲਓ, ਥੋੜ੍ਹੇ ਪਾਣੀ ਦੇ ਵਿੱਚ ਹਾਂ ਬਈ ਇੱਧਰ ਕਮੀ ਹੈਗੀ।
ਹੂੰ ਹੂੰ। ਉੱਧਰ ਟਾਂਟੀਆਂ ਟੂੰਡੀਆਂ ਸਾਈਡ ਵੀ ਨਰਮ ਨੇ। ਹੂੰ
ਅਤੇ ਇੱਧਰ ਬਈ ਕਿਸੇ ਕਿਸੇ ਦੇ ਵਿੱਚ ਨਾ ਏਰੀਏ ਦੇ ਵਿੱਚ ਕਾਲਾ ਸ਼ੋਰਾ ਬਹੁਤ ਜ਼ਿਆਦਾ ਆ, ਕਾਲਾ ਸ਼ੋਰਾ ਬਹੁਤ ਜ਼ਿਆਦਾ ਆ।
ਹੂੰ।
ਅਤੇ ਉਹ ਵਾਹਣਾਂ ਦੇ ਵਿੱਚ ਬਈ ਫਿਰ ਉਹ ਵਾਹਣਾਂ ਦੇ ਵਿੱਚ ਬਈ ਲਾਜ਼ਮੀ ਇਹ ਚੀਜ਼ਾਂ ਦੀ ਕੈਲਸ਼ੀਅਮ ਦੀ ਕਮੀ ਆਉਂਦੀ ਆਉਂਦੀ ਹੈਗੀ। ਜਿੱਥੇ ਚਿੱਟਾ ਸੋਰਾ ਬਈ ਉੱਥੇ ਕੈਲਸ਼ੀਅਮ ਦੀ ਕਮੀ ਘੱਟ ਆਉਂਦੀ ਹੈ, ਕਿਉਂਕਿ ਚਿੱਟੇ ਸੋਰੇ ਦੇ ਵਿੱਚ ਕੈਲਸ਼ੀਅਮ ਦੀ ਕਮੀ।
ਮੰਨ ਲਓ ਜਿਹੜੇ ਹੁਣ ਹੈਪੀ ਸਬਜ਼ੀ ਬੀਜੀ ਬੈਠੇ ਮਟਰ, ਉਹ ਤਾਂ ਹੁਣ ਬੇਸਲ ਡੋਜ਼ ਇਹੀ ਹੈ ਵੀ ਉਹ ਕੈਲਸ਼ੀਅਮ ਦੀ ਇੱਕ ਸਪਰੇਅ ਕਰ ਲੈਣ।
ਹਾਂ, ਕਰ ਲੈਣ, ਹਾਂ, ਲਾਜ਼ਮੀ ਕਰਨ।
ਹੂੰ। ਹੋਰ ਚੀਜ਼ਾਂ
ਬਾਕੀ ਬਈ ਆਪਣੀ ਮਿੱਟੀ ਟੈਸਟ ਕਰਵਾਓ।
ਮਿੱਟੀ 'ਚ ਅੱਗੇ ਤੋਂ ਫਸਲ ਲਾਉਣ ਤੋਂ ਪਹਿਲਾਂ ਸਬਜ਼ੀਆਂ ਵਾਲੇ ਦਾ ਲਾਜ਼ਮੀ ਕਰਾਉਣਾ।
ਹਾਂ, ਪਹਿਲਾਂ ਲਾਜ਼ਮੀ ਟੈਸਟ ਕਰਾਓ ਤੁਸੀਂ। ਹਾਂ, ਅਤੇ ਬਾਕੀ ਬਈ ਜਦੋਂ ਆਪਣੇ ਹੁਣ ਜਦੋਂ ਆਪਾਂ ਨੂੰ ਪਤਾ ਲੱਗ ਜਿਹੜਾ ਆਪਣਾ ਬਈ, ਮੈਂ ਮੇਰੇ ਵੀਰਾਂ ਨੂੰ ਹੁਣ ਵੀ ਬੇਨਤੀ ਕਰਦਾ, ਕਈ ਵੀਰ ਕਹਿੰਦੇ ਵੀ ਸਾਡਾ ਬਈ ਤੀਜਾ ਪੂਰ ਹੈਗਾ, ਤੀਜੇ ਪੂਰ ਵਾਰੀ ਬਈ ਮਟਰ ਖਤਮ ਹੁੰਦੇ ਤੁਰੇ ਲੱਗਦੇ ਆ ਸਾਨੂੰ।
ਹੂੰ
ਬਈ ਤੀਸਰੇ, ਅਸਲ ਮੈਂ ਤੁਹਾਨੂੰ ਉੱਦੇ ਵੀ ਕਿਹਾ ਸੀ ਬਈ ਮਟਰ ਦੋ ਪੂਰ ਹੀ ਵਧੀਆ ਦਿੰਦੇ ਨੇ, ਤੀਸਰੇ ਪੂਰ ਵਾਰੀ ਬਈ ਇਹ ਖਤਮ ਹੋਣ ਲੱਗ ਜਾਂਦੇ ਨੇ।
ਹੂੰ ਹੂੰ ਹੂੰ।
ਬਾਕੀ ਬਈ ਤੀਜਾ ਪੂਰ ਤੁਸੀਂ ਜਿੰਨਾ ਕੁ ਆਉਂਦਾ ਕੁ ਤੋੜ ਕੇ, ਹਾਂ ਹਾਂ, ਅਤੇ ਉਦੋਂ ਬਾਅਦ ਵੀ ਉਹਦੇ 'ਚ ਕੋਈ ਨਵੀਂ ਫਸਲ ਦਾ ਇੰਤਜ਼ਾਮ ਕਰੋ।
ਉਹਨਾਂ ਕੁ ਲੈ ਲਓ ਖਰਚਾ ਬੱਟਾ, ਲੇਬਰ ਦਾ ਖਰਚਾ ਨਿਕਲਿਆ ਉਹ। ਇਹ ਹੋਰ ਹੋਣਾ ਹੈਪੀ, ਅੱਗੇ ਰੇਟ ਘੱਟ ਜਾਂਦਾ ਸੀ ਮਟਰਾਂ ਦਾ।
ਹਾਂ
ਐਤਕੀ ਹੁਣ ਆਪਾਂ ਨੂੰ ਕਮੈਂਟ ਹੈ ਜਿਵੇਂ 40, ਅੱਜ ਵੀ 45, ਪਤਾ ਨਹੀਂ 50 ਦਾ ਰੇਟ ਮਾਨਸਾ ਦਾ ਹੈਗਾ।
ਹਾਂ, ਹੈਗਾ ਹੈਗਾ।
ਠੀਕ ਹੈ, ਤਾਂ ਕਰਕੇ ਅਗਲੇ ਨੂੰ ਲਾਲਚ ਹੋ ਜਾਂਦਾ ਵੀ ਯਾਰ ਇੱਕ ਪੂਰ ਹੋਰ ਦੇ ਜਾਣਾ।
ਹੁਣ ਬਈ ਕੱਲ੍ਹ ਮੇਰੇ ਵੀਰਾਂ ਨੇ ਕਈ ਨੇ, ਹੁਣ ਕਈ ਤਾਂ ਬਈ ਇਸ ਚੀਜ਼ ਨੂੰ ਵੀ ਝੂਠ ਮੰਨਣੇ, ਕੱਲ੍ਹ ਕਈ ਮੇਰੇ ਵੀਰਾਂ ਨੇ ਨੰਬਰ ਲੈਤੇ ਮੈਥੋਂ ਵੀ ਕਹਿੰਦੇ ਵੀ ਸਾਨੂੰ ਤੁਹਾਡੇ ਇੱਧਰ ਮਾਨਸਾ ਏਰੀਏ ਦੇ ਵਿੱਚ ਕੋਈ ਕੰਟੈਕਟ ਨੰਬਰ ਦੇ ਦਿਓ ਤੁਹਾਡੇ ਆੜ੍ਹਤੀਆਂ ਦਾ, ਸਾਡੇ ਨਾਲ ਕੰਟੈਕਟ ਕਰਾ ਦਿਓ। ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਆਪਣੇ ਕੋਲ ਹੈਗਾ, ਮੈਂ ਉਹਨਾਂ ਨੂੰ ਨੰਬਰ ਭੇਜ ਦਿੱਤਾ। ਮੈਂ ਵੀ ਆਪਣੇ ਉਹ ਮੈਨੂੰ ਉਹ ਕਹਿੰਦੇ ਸਾਡੇ ਬਈ ਇਸ ਟਾਈਮ 25-26 ਰੁਪਈਆਂ ਦਾ ਰੇਟ ਆ ਗਾ।
ਹਾਂ, ਵੀ ਰੇਟ ਉਧਰ ਘੱਟ ਆ ਰੇਟ।
ਮੈਂ ਕਿਹਾ ਬਈ ਸਾਡੇ ਇੱਥੇ ਇਸ ਟਾਈਮ 45-50 ਰੁਪਏ ਦਾ ਰੇਟ ਹੈਗਾ ਗਾ ਅਤੇ ਤੁਸੀਂ ਇੱਥੇ ਲੈ ਆਇਓ।
ਹਾਂ।
ਠੀਕ ਆ ਵੀ ਜਦੋਂ ਆਪਣੇ, ਮੈਂ ਤਾਂ ਇਹ ਕਹਿਣਾ ਵੀ ਆਪਣੇ ਯਾਰ ਕਿਸਾਨ ਭਰਾਵਾਂ ਦਾ ਬਈ ਫਾਇਦਾ ਹੋਵੇ, ਕੋਈ ਫਾਇਦਾ ਜੇ ਹੋਊਗਾ ਬਈ ਆਪਾਂ ਨੂੰ ਉਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਇਹ ਤਾਂ ਸਿਰਫ ਇੱਕ ਕਹਿਣ ਦੀਆਂ ਗੱਲਾਂ ਵੀ ਉੱਧਰਲਾ ਏਰੀਆ 'ਚ ਆਪਣੇ ਇੱਧਰ ਸਬਜ਼ੀ ਲੈ ਕੇ ਆਉਣ ਲੱਗ ਗਿਆ ਅਤੇ ਉਹਦੇ ਨਾਲ ਆਪਾਂ ਹਾਂ ਆਪਾਂ ਵੀ ਜਾਂਦੇ ਹਾਂ ਬਈ ਨਾ।
ਹੂੰ ਹੂੰ ਹੂੰ। ਆਪਾਂ ਕਿਹੜਾ ਜਾਂਦੇ ਨੇ ਹੁਣ ਬਰਨਾਲੇ ਜਾਂ ਬਠਿੰਡੇ, ਆਪਾਂ ਜਾਂਦੇ ਹਾਂ।
ਹੁਣ ਜਿਹੜੀਆਂ ਵੀ ਆਪਣੇ ਹੁਣ ਮੰਨ ਲਓ ਸ਼ਿਮਲਾ ਮਿਰਚ ਦੀਆਂ, ਕੌੜੀ ਮਿਰਚ ਦੀਆਂ, ਮਟਰਾਂ ਦੀਆਂ ਗੱਡੀਆਂ ਭਰ ਕੇ ਜਾਂਦੀਆਂ ਨੇ, ਉਹ ਵੀ ਤਾਂ ਬਈ ਕਿਸੇ ਇਲਾਕੇ ਦੇ ਵਿੱਚ ਜਾ ਕੇ ਰਹਿੰਦੀਆਂ ਹੀ ਨੇ।
ਵਪਾਰੀ ਇਹੀ ਕੰਮ ਕਰਦੇ ਆ।
ਵਪਾਰੀ ਇਹੀ ਕੰਮ ਕਰਦੇ ਆ ਬਈ, ਵਪਾਰੀਆਂ ਦਾ ਹੋਰ ਕੀ ਕੰਮ ਆ? ਜੇ ਹੁਣ ਉਹ ਆਪਾਂ ਇਹ ਦੱਸ ਦਾਂਗੇ ਬਈ ਕਿ ਇਹਦੇ ਚੀਜ਼ ਨਾਲ ਕੋਈ ਘਾਟਾ ਨਹੀਂ ਪੈਂਦਾ। ਮੈਂ ਤਾਂ ਇੱਕ ਇਹ ਵੀ ਕਹਿਣਾ ਵੀ ਆਪਣੇ ਸਾਰੇ ਵੀਰ ਬਈ ਇੱਕ ਦੂਜੇ ਕਿਸਾਨਾਂ ਦਾ ਸਾਥ ਦਿਓ, ਵੀ ਜਿੱਥੇ ਵੀ ਰੇਟ ਥੋੜ੍ਹਾ ਜਿਹਾ ਵੱਧ ਮਿਲਦਾ ਵਪਾਰੀ ਨੂੰ ਆਪਾਂ ਕਾਹਤੋਂ ਵੇਚੀਏ ਬਈ, ਆਪਾਂ ਆਪ ਵੇਚ ਕੇ ਆ ਸਕਦੇ ਹਾਂ।
ਹੂੰ ਹੂੰ
ਜੇ ਹੁਣ ਮੰਨ ਲਓ ਆਪਾਂ ਨੂੰ ਕਿਸੇ ਮੰਡੀ ਦੇ ਵਿੱਚ ਬਈ 6-7 ਰੁਪਏ ਕਿੱਲੋ ਦਾ ਵੱਧ ਰੇਟ ਮਿਲ ਰਿਹਾ, ਜੇ ਆਪਣਾ ਬਈ 2-3 ਰੁਪਏ ਕਿੱਲੋ ਖਰਚਾ ਵੀ ਆ ਜਾਊਗਾ, ਫਿਰ ਕਿੱਡੀ ਕੁ ਵੱਡੀ ਗੱਲ ਆ। 4 ਰੁਪਏ ਕਿੱਲੋ ਆਪਾਂ ਨੂੰ ਹੋਰ ਵੀ ਵੱਧ ਬਚਦਾ ਤਾਂ ਫਾਇਦਾ ਬਈ ਆਪਾਂ ਨੂੰ।
ਹੂੰ।
ਤੁਸੀਂ ਲਿਆਓ ਬਈ ਆਪਦਾ, ਜਦੋਂ ਆਪਾਂ ਹੁਣ ਬਈ ਇੰਨਾ ਮੱਥਾ ਮਾਰ ਕੇ ਫਸਲ ਕਰ ਰਹੇ ਹਾਂ ਤਾਂ ਬਈ ਆਪਾਂ ਫਿਰ ਉਹਦਾ ਰੇਟ ਵੀ ਤਾਂ ਸਹੀ ਲਓ।
ਰੇਟ ਵੀ ਸਹੀ ਲੈਣਾ ਜ਼ਰੂਰੀ ਆ।
ਇੱਕ ਜਿਹੜਾ ਜਿਵੇਂ ਹੈਪੀ,
ਫਿਰ ਆਪਾਂ ਲੋਕ ਕਹਿੰਦੇ ਵੀ ਸਾਨੂੰ ਕੁਛ ਬਚਿਆ ਨਹੀਂ।
ਹੂੰ,
ਜਦੋਂ ਆਪਾਂ ਹੁਣ ਬਈ ਵਪਾਰੀ ਦੇ ਉਹਦੀ ਰਹਿ ਗਏ ਵੀ ਵਪਾਰੀ ਨੇ ਆਪਣੇ ਕਹਿ ਤਾ ਵੀ ਅਸੀਂ ਤਾਂ ਬਈ ਇੰਨਾ ਰੇਟ ਦਿੰਦੇ ਹਾਂ, ਠੀਕ ਆ, ਅੱਜ ਤੁਹਾਨੂੰ ਅਸੀਂ 25 ਰੁਪਿਆ ਨਾਲ।
ਮੈਂ ਵੀ ਹੈਪੀ ਉਹੀ ਗੱਲ ਕਰਦਾ ਸੀ, ਜਿਵੇਂ ਹੁਣ ਤੈਨੂੰ ਮੈਂ ਗੱਲਾਂ ਤੇਰੀਆਂ ਨੋਟ ਕਰੀ ਆ।
ਹਾਂ।
ਜੇ ਹੁਣ ਵਿੱਚ ਬੰਦੇ ਕਹਿੰਦਾ ਵੀ ਮਟਰ ਘਾਟਾ ਦੇ ਜਾਂਦੇ ਨੇ, ਠੀਕ ਆ, ਹੁਣ ਮੈਂ ਤੇਰੀ ਗੱਲ ਇਹ ਨੋਟ ਕੀਤੀ ਵੀ ਜਦੋਂ ਨੂੰ ਬਿਮਾਰੀ ਆ ਜਾਏ ਜਾਂ ਮੀਂਹ ਚ ਆ ਜਾਏ, ਇੱਕ ਦਿਨ ਸੜ ਸੜ ਕੇ ਤੂੰ ਸਪਰੇਅ ਦੱਸੀ ਆ, ਜਾਂ ਫਰਟੀਲਾਈਜ਼ਰ ਆ ਜਾਂ ਸਪਰੇਅ ਆ, ਠੀਕ ਆ, ਕੋਈ ਫੰਗੀਸਾਈਡ ਲਾ ਲਾ, ਫਿਰ ਅਗਲਾ ਇੱਕ ਇੱਕ ਦਿਨ ਕਰਕੇ ਢੋਲੀ ਚੱਕਦਾ ਨਹੀਂ, ਉਹ ਫਿਰ ਕਿਵੇਂ ਪੈਸੇ ਵੱਟੂਗਾ ਮੰਨ ਲਓ?
ਹਾਂ। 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 ਨਹੀਂ ਵੱਟ ਸਕਦਾ ਬਾਈ।
ਕਿਉਂ ਖਰਚਾ ਵੀ ਜ਼ਿਆਦਾ ਹੋਣ ਲੱਗ ਜਾਂਦਾ, ਕਿਸੇ ਬੰਦੇ ਨੂੰ ਇੰਨੀ ਨੌਲੇਜ ਵੀ ਨਹੀਂ ਹੁੰਦੀ, ਕਈ ਵਾਰੀ ਕੈਲਸ਼ੀਅਮ ਦੀ ਘਾਟ ਆ ਗਈ, ਦਵਾਈ ਕੋਈ ਹੋਰ ਕਰੀ ਜਾਂਦਾ।
ਹਾਂ।
ਠੀਕ ਆ, ਹੁਣ ਤੇਰੇ ਕੋਲ ਐਕਸਪੀਰੀਅੰਸ ਆ, ਤੂੰ ਤਾਂ ਕਰਦਾਗਾ, ਤੈਨੂੰ ਪਤਾ ਮੇਰਾ ਸਪਰੇਆਂ ਦਾ ਮੁੱਲ ਵੀ ਉਹ ਮੋੜਨਗੇ।
ਹਾਂ।
ਫਿਰ ਜਿਹੜੇ ਬੰਦੇ ਘਾਟਾ ਖਾਂਦੇ ਨੇ ਉਹ ਆਹੀ ਚੀਜ਼ ਹੋ ਸਕਦੀ ਜਿਹੜੇ ਘਾਟਾ ਖਾਂਦੇ ਨੇ, ਵੀ ਝਾੜ ਨਹੀਂ ਦਿੰਦਾ, ਜਿਹੜੇ ਹੁਣ ਕਮੈਂਟ ਆਏ ਸੀ ਆਪਾਂ ਨੂੰ ਵੀ ਝਾੜ ਨਹੀਂ,
ਹਾਂ ਬਈ, ਇਹੀ ਚੀਜ਼ ਹੋ ਸਕਦੀ ਹੈ। ਨਹੀਂ, ਪਰ ਇੱਕ ਬਈ ਪਤਾ ਕੀ ਕਰਦੇ ਆ ਹੁਣ, ਮੇਰੇ ਭਰਾ ਵਿੱਚ ਗੁੱਸਾ ਨਾ ਮੰਨਿਓ ਬਈ ਆਪਣੀ ਗੱਲ ਦਾ, ਬਈ ਵਿੱਚ ਬਈ ਲਾ ਕੇ 20 20 ਹੁਣ ਖੁੱਲ੍ਹੇ ਵਾਹਣ ਵਾਲੇ ਬੰਦੇ ਨੇ ਨਾ, ਵਿੱਚ ਲਾ ਕੇ ਬਈ 20 20 30 30 ਕਿੱਲੇ, ਮਗਰੋਂ ਬਈ ਉਹਨਾਂ ਦੀ ਸਹੀ ਗੌਰ ਨਹੀਂ ਕਰਨੀ, ਨਾ ਉਹਨਾਂ 'ਤੇ ਬਈ ਸਹੀ ਕੋਈ ਫਰਟੀਲਾਈਜ਼ਰ ਦੇਣਾ, ਹਾਂ ਲੇਬਰ 'ਤੇ ਛੱਡ ਦੇਣਾ ਗਾ।
ਲੇਬਰ 'ਤੇ ਵੀ ਛੱਡ ਜਾਂਦੇ ਕਈ ਵਾਰ।
ਹੁਣ ਬਈ ਆਪਣੇ ਕੋਲੇ ਤਾਂ ਥੋੜ੍ਹੀ ਪੈਲੀ ਵਾਲਿਆਂ ਬੰਦਿਆਂ ਕੋਲੇ ਉਹੀ ਆਪਾਂ ਨੂੰ ਪਤਾ ਵੀ ਆਪਣੀ ਤਾਂ ਇਸੇ ਚੀਜ਼ ਨੇ ਘਰ ਪੂਰਾ ਕਰਨਾ। ਆਪਾਂ ਮਿਹਨਤ ਵੀ ਉਹਦੇ 'ਤੇ ਬਈ ਜ਼ਿਆਦਾ ਕਰਦੇ ਹਾਂ, ਖਿਆਲ ਵੀ ਜ਼ਿਆਦਾ ਰੱਖਦੇ ਹਾਂ।
ਹੂੰ, ਵੀ ਹੁਣ ਜੇ 5 ਕੁਇੰਟਲ ਵੀ ਵਧਾ ਲਏ ਆਪਾਂ,
ਹਾਂ, ਅਤੇ ਤਾਂ ਵੀ ਆਪਾਂ ਨੂੰ ਵਾਧੂ ਆ ਬਈ। ਹੁਣ ਪਤਾ ਕੀ ਕਰਦੇ ਆ, ਕਈ ਬੰਦੇ ਕਹਿ ਦਿੰਦੇ ਆ, ਆਪਾਂ ਬਈ ਹੁਣ ਤੁਸੀਂ ਦੇਖੋ, ਹੁਣ ਆਪਾਂ 3 ਕਿੱਲਿਆਂ ਵਾਲੇ ਬੰਦੇ ਆ, ਆਪਾਂ ਕਹਿ ਦਿੰਦੇ ਵੀ ਆਪਣੀ ਜੀਰੀ ਯਾਰ ਵੱਧ ਨਿਕਲੀ ਆਪਣੇ, ਬਈ ਕਿਉਂ ਵੱਧ ਨਿਕਲੀ ਆ?
ਹੂੰ,
ਆਪਾਂ ਉਹਦੇ ਖੇਚਲਾ ਬਈ ਉਨੇ ਕੁ ਵਾਹਣ 'ਤੇ ਫੁੱਲ ਕਰੀ ਗਏ ਆ।
ਫੁੱਲ ਕਰ ਲੈਂਦੇ।
ਹੁਣ ਜੇ ਬਈ ਆਪਾਂ ਹੁਣ ਆਪਣੇ ਕੋਲੇ 20 ਕਿੱਲੇ ਨੇ, ਠੀਕ ਆ, ਉਹਦੇ 'ਚ ਬਈ ਇੱਕ ਅੱਧੇ ਕਿੱਲੇ 'ਚ ਵੀ, ਇੱਕ ਦੋ ਕਿੱਲਿਆਂ 'ਚ ਝੋਨਾ ਨਰਮ ਰਹਿ ਗਿਆ ਬਈ, ਉਹਦੇ ਨਾਲ ਹੀ ਫਿਰ ਬਈ ਫਰਕ ਪਿਆ।
ਇਹ ਗੱਲ ਮੈਂ ਵੀ ਹੈਪੀ ਨੋਟ ਕੀਤੀ, ਜੇ 5-4 ਕਿੱਲੇ ਜਾਂ 10 ਕਿੱਲੇ ਦਾ ਕਰਦੇ, ਤੇਰਾ 90 ਨਿਕਲਦਾ ਝੋਨਾ, ਤੂੰ 10 ਕਿੱਲੇ ਠੇਕੇ ਤੇ ਲੈ ਲਈ, ਤੇਰਾ 80 ਨਿਕਲੂ, ਕਿਉਂਕਿ ਉਹ ਠੇਕੇ ਵਾਲਾ ਵਾਹਣ ਇੱਕ ਤਾਂ ਨਰਮ ਹੁੰਦਾ, ਇੱਕ ਗੌਰ ਘੱਟ ਜਾਂਦੀ ਹੈ।
ਹਾਂ। ਹਾਂ। ਹਾਂ, ਅਸੀਂ ਨਿਕਲੂ। ਹਾਂ, ਗੌਰ ਘੱਟ ਜਾਂਦੀ ਜਦੋਂ ਹੁਣ ਵੀ ਉਹੀ ਤਾਂ ਗੱਲ ਹੈ, ਮੈਂ ਇਹ ਕਹਿਣਾ ਵੀ ਜਦੋਂ ਤੁਸੀਂ ਸਬਜ਼ੀ ਕਰਨੀ ਆ ਬਈ ਮੇਰੇ ਜਿਹੜੇ ਉਹਨਾਂ ਨਾਲ ਤਾਂ ਬਈ ਆਪਣਾ ਕੋਈ ਉਹ ਨਹੀਂ, ਜਿਹੜੇ ਉਹਨਾਂ ਵੀ ਵਿੱਚ ਬੰਦੇ ਕਹਿੰਦੇ ਸੀ 50 ਕਿੱਲੇ ਲਾਏ ਸੀ, 40 ਕਿੱਲੇ ਲਾਏ ਹੋਏ ਆ, ਇਹ ਤਾਂ ਮੈਂ ਆਪਾਂ ਉਹਨਾਂ ਵਾਸਤੇ ਵੀਡੀਓ ਬਣਾਈ ਆ ਜਿਹੜੇ ਵੀ ਛੋਟੇ ਵੀ ਕਿਸਾਨ ਵੀਰ ਨੇ ਆਪਣੇ 2-2.5 ਕਿੱਲਿਆਂ ਵਾਲੇ, ਵੀ ਗੌਰ ਵਧੀਆ ਕਰ ਲਓ ਬਈ ਆਪਦੀ ਫਸਲ ਦੀ।
2-2.5 ਕਿੱਲਿਆਂ ਵਾਲੇ ਮੰਨ ਲਾ।
ਫਸਲ ਬਈ ਤੁਹਾਨੂੰ 4 ਰੁਪਈਏ ਦੇ ਕੇ ਹੀ ਜਾਊਗੀ, ਇਹ ਨਹੀਂ ਹੈਗਾ ਕਦੇ ਵੀ ਘਾਟਾ ਨਹੀਂ ਦਿੰਦੀ।
ਹੂੰ
ਮਟਰਾਂ ਦੀ ਫਸਲ ਹੀ ਬਈ ਇਹੋ ਜਿਹੀ ਹੈਗੀ, ਇਹ ਘਾਟਾ ਦੇਣ ਵਾਲੀ ਚੀਜ਼ ਹੈ ਹੀ ਵੀ ਨਹੀਂ ਹੈਗੀ। ਊਂ ਭਾਵੇਂ ਕਹਿਣ ਨੂੰ ਕੁਛ ਮਰਜ਼ੀ ਕਹੀ ਜਾਓ ਬਈ। ਇੱਕ ਹੋਰ ਕਰੋ ਵੀ ਤੁਸੀਂ ਆਪਦੀ ਜਿੰਨੇ ਇੰਨੇ ਕੁ ਕਿੱਲੇ ਦੀ ਕੋਈ ਵੱਡੀ ਗੱਲ ਤਾਂ ਹੈ ਨਹੀਂ ਗੀ, ਠੀਕ ਆ। ਵੀ ਸੇਲ ਕਰਨ ਦਾ ਢੰਗ ਪਹਿਲਾਂ ਆਪ ਦੇਖੋ ਵੀ ਆਪਾਂ ਸੇਲ ਕਿਵੇਂ ਕਰ ਸਕਦੇ ਹਾਂ। ਪਿੰਡਾਂ ਦੇ ਵਿੱਚ ਲੈ ਜਾਓ ਬਈ, ਜੇ ਸੰਗ ਸ਼ਰਮ ਦੇ ਨਾਲ ਚੱਲਾਂਗੇ ਤਾਂ ਕੁਛ ਨਹੀਂ ਬਣਦਾ ਹੈਗਾ। ਦੇਖ ਆਪਾਂ ਤਾਂ ਬਈ ਕੋਈ ਸੰਗ ਸ਼ਰਮ ਨਹੀਂ ਮੰਨਦੇ ਹੈਗੇ, ਆਪਾਂ ਤਾਂ ਜਿੱਥੇ ਆਪਾਂ ਨੂੰ ਮੰਨ ਲਾ ਜਗ੍ਹਾ ਮਿਲਦੀ ਆ ਬਈ, ਆਪਾਂ ਬੈਠ ਕੇ ਆਪਾਂ ਤਾਂ ਸੇਲ ਕਰਦੇ ਹਾਂ ਬਈ। ਜੇ ਪਿੰਡਾਂ ਦੇ ਵਿੱਚ ਜਾਣਾ ਪੈਂਦਾ, ਪਿੰਡਾਂ 'ਚ ਵੀ ਸੇਲ ਕਰੇ ਆਉਂਦੇ ਹੈਗੇ। ਜਦੋਂ ਹੁਣ ਬਈ ਲੋਕਡਾਊਨ ਲੱਗਿਆ ਗਾ, ਠੀਕ ਆ, ਲੋਕਡਾਊਨ ਦੇ ਵਿੱਚ ਲੋਕਾਂ ਨੇ ਸਾਰਿਆਂ ਨੇ ਖਹਿੜਾ ਛੱਡਤਾ, ਪਰ ਬਈ ਆਪਣੇ ਬਾਪੂ ਨੇ ਬਈ ਪਿੰਡ ਦੇ ਵਿੱਚ ਵੀ ਉਹਨਾਂ ਨਾਲ ਉਹਨਾਂ ਨੂੰ ਵੀ ਸਰਪੰਚ ਤੋਂ ਲਿਖਾ ਕੇ ਬਈ ਵੀ ਅਸੀਂ ਪਿੰਡ ਦੇ ਵਿੱਚ ਸਬਜ਼ੀ ਦੇਵਾਂਗੇ, ਸਾਰੇ ਪਿੰਡ 'ਚ ਸਬਜ਼ੀ ਵੇਚਾਂਗੇ।
ਹੂੰ
ਲੋਕਡਾਊਨ ਦੇ ਵਿੱਚ ਬਈ ਕਿੰਨਾ ਬੁਰਾ ਹਾਲ ਹੋਇਆ, ਅਸੀਂ ਉਦੋਂ ਵੀ ਨਹੀਂ ਹਾਰ ਮੰਨੀ ਬਈ, ਅਸੀਂ ਸਬਜ਼ੀ ਆਪਦੀ ਲਿਆਉਂਦੇ ਸੀਗੇ ਅਤੇ ਮੇਰਾ ਬਾਪੂ ਨੇ ਸਰਪੰਚ ਤੋਂ ਲਿਖਾਇਆ ਹੋਇਆ ਸੀ, ਪੁਲਿਸ ਕੁਛ ਕਹਿੰਦੀ ਨਹੀਂ ਸੀ, ਸਾਰੇ ਪਿੰਡ ਦੇ ਵਿੱਚ ਬਈ ਸਬਜ਼ੀ ਅਸੀਂ ਦਿੰਦੇ ਹੁੰਦੇ ਸੀ ਵੀ ਚਾਰ ਪੈਸੇ ਐਂ ਆਪਾਂ ਵੀ ਇਹ ਕਹਿੰਦੇ ਵੀ ਚੱਲ 4-5 ਮਹੀਨਿਆਂ ਬਾਅਦ ਉਹ ਪੈਸੇ ਆ ਗਏ ਆਪਣੇ ਕੋਲੇ, ਠੀਕ ਆ, ਵੀ ਉਦੋਂ ਲੋਕਾਂ ਕੋਲੇ ਪੈਸੇ ਵੀ ਨਹੀਂ ਸੀਗੇ, ਚੱਲ ਕਿਸੇ ਨੇ
ਹੂੰ ਹੂੰ। ਤੇਰੀ ਵੇਸਟੇਜ।
ਤਾਂ ਨਹੀਂ ਗਈ ਨਾ।
ਹਾਂ, ਵੀ ਮੇਰੀ ਸਬਜ਼ੀ ਖਰਾਬ ਤਾਂ ਨਹੀਂ ਹੋਈ।
ਲੋਕਾਂ ਨੇ ਤੋੜ ਤੋੜ ਸਿੱਟੀ ਰੇਟ ਘੱਟ ਮਿਲਿਆ।
ਹਾਂ, ਲੋਕਾਂ ਨੇ ਤਾਂ ਬਈ ਖਤਮ ਕਰ ਰੇਟ ਘੱਟ ਮਿਲਿਆ ਜਮਾ। ਪਰ ਆਪਾਂ ਬਈ ਆਪਾਂ ਨੂੰ ਢੰਗ ਤਾਂ ਬਈ ਕੋਈ ਨਾ ਕੋਈ ਉਹ ਕਰਨਾ ਹੀ ਪਊਗਾ, ਠੀਕ ਆ। ਤਾਂ ਆਪਾਂ ਨੂੰ ਕਿਸੇ ਮਰਜ਼ੀ ਤਰੀਕੇ ਨਾਲ ਵੇਚੋ ਬਈ ਸਬਜ਼ੀ ਨੂੰ, ਪਰ ਵੇਚਣਾ ਜ਼ਰੂਰੀ ਹੈਗਾ। ਜੇ ਆਪਾਂ ਆਪ ਵੇਚਾਂਗੇ ਬਈ, ਆਪਾਂ ਨੂੰ ਢੰਗ ਤੇ ਹੈਗਾ ਵੇਚਣ ਦਾ, ਉਹ ਤੋਂ ਕਾਮਯਾਬ ਕੋਈ ਕੰਮ ਨਹੀਂ ਹੈਗਾ। ਜੇ ਹੁਣ ਆਪਾਂ ਜਿਹਨੂੰ ਬਈ ਢੰਗ ਹੀ ਨਹੀਂ ਹੈਗਾ, ਉਹ ਤਾਂ ਅਗਲਾ ਕਹਿ ਹੀ ਦਊਗਾ ਵੀ ਯਾਰ ਬਈ ਇਹ ਤਾਂ ਬਈ ਇਹ 'ਚ ਤਾਂ ਕੋਈ ਫਾਇਦਾ ਨਹੀਂ ਹੈਗਾ, ਇਹ 'ਚ ਤਾਂ ਕੋਈ ਕਮੀ ਨਹੀਂ। ਆਪਾਂ ਬਈ, ਆਪਾਂ ਤਾਂ ਪਹਿਲਾਂ ਕਹਿੰਦੇ ਵੀ ਮੰਡੀ ਤੁਸੀਂ ਸਬਜ਼ੀ ਬਈ ਨਾ ਦਿਓ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਮੰਡੀ ਦੇ ਰੇਟ ਬਈ ਬਹੁਤ ਘੱਟ ਮਿਲ ਰਿਹਾ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਬਈ ਆਪ ਉਹ ਕਰੋ। ਹੁਣ ਯਾਰ ਇੱਕ ਗੱਲ ਲੋਕ ਨਹੀਂ ਸੋਚਦੇ, ਇਹ ਗੱਲ ਬੰਨੀ ਪਤਾ ਕਹਿ ਦਿੰਦੇ ਆ। ਹੁਣ ਜਿਹੜੇ ਪਿੰਡਾਂ ਦੇ ਵਿੱਚ ਬਈ ਸਬਜ਼ੀ ਵੇਚਣ ਆਉਂਦੇ ਆ, ਉਹ ਵੀ ਆਪਦਾ ਹਜ਼ਾਰ ਹਜ਼ਾਰ ਰੁਪਇਆ ਘਰੋਂ ਬਈ ਪਾ ਕੇ ਜੇਬ ਦੇ ਵਿੱਚ ਵੜਦੇ ਆ ਹੱਥ ਨੂੰ, ਹਨਾ, ਵੀ ਤੁਹਾਡੀ ਤਾਂ ਆਪਦੀ ਸਬਜ਼ੀ ਹੈ ਬਈ, ਤੁਹਾਨੂੰ ਕਾਹਦੀ ਸੰਗ ਹੈ ਇਹਦੀ ਚੀਜ਼ ਦੇ ਵਿੱਚ?
ਤੇਰੀ ਗੱਲ ਵਿਚਾਲੇ ਆ। ਹੁਣ ਆਹ ਗੱਲ ਜਿਵੇਂ ਤੂੰ ਕਿਹਾ ਸੀ ਵੀ ਆਪਾਂ ਨੂੰ ਸੰਗ ਮਾਰੀ ਜਾਂਦੀ ਆ।
ਹਾਂ।
ਸਾਰੇ ਪੰਜਾਬੀਆਂ ਨੂੰ ਸੰਗ ਮਾਰੀ ਹੁਣ ਆਪਾਂ ਵੀਡੀਓ ਬਣਾਉਣ ਲੱਗੇ ਵੀ ਕਈ ਵਾਰੀ ਸੰਗ ਜਾਂਦੇ ਆ।
ਸੰਗ ਮਾਰੀ ਜਾਂਦੀ ਆ। ਹਾਂ।
ਜਿਹੜੇ ਹੁਣ ਪ੍ਰਵਾਸੀ ਮਜ਼ਦੂਰ ਮਾਨਸਾ ਰੇਹੜੀਆਂ ਲਾਈ ਖੜੇ ਨੇ, ਤੈਨੂੰ ਵੀ ਪਤਾ, ਆਪਾਂ ਨੂੰ ਸਾਰਿਆਂ ਨੂੰ ਪਤਾ, ਜਿੰਨੇ ਆਪਾਂ ਨੂੰ ਸੁਣਦੇ ਉਹਨਾਂ ਨੂੰ ਪਤਾ।
ਹਾਂ। ਹਾਂ।
ਕੋਈ ਕੁਲਚਿਆਂ ਵਾਲਾ, ਕੋਈ ਗੋਲ ਗੱਪਿਆਂ ਵਾਲਾ, ਠੀਕ ਆ, ਉਹਨਾਂ ਨਾਲ ਮੈਂ ਗੱਲ ਵੀ ਕੀਤੀ, ਇੱਕ ਦੋ ਮੇਰੀਆਂ ਵੀਡੀਓ ਵੀ ਪਾਈਆਂ ਨੇ, ਠੀਕ ਆ।
ਹਾਂ।
ਉਹ ਬੰਦੇ ਮੰਨ ਲਾ 1000 ਰੁਪਈਆ, 1500, 2000 ਤੱਕ, ਠੀਕ ਆ, ਦਿਹਾੜੀ ਕਮਾਉਂਦੇ ਆ।
ਕਮਾਉਂਦੇ ਆ।
ਤੇ ਜਿਹੜੇ ਆਪਣੇ ਮੁੰਡੇ ਨੇ, ਜੱਟਾਂ ਦੇ ਮੁੰਡੇ ਲਾ ਲਾ ਜਾਂ ਦੂਜੇ ਲਾ ਲਾ, ਆਪਾਂ ਸੱਥ 'ਚ ਤਾਂਸ ਤਾਂ ਖੇਡੀ ਜਾਂਦੇ ਹਾਂ।
ਹਾਂ।
ਠੀਕ ਆ, ਆਪਾਂ ਜੋਬ ਪਤਾ ਕਿੰਨੇ ਦੀ ਕਰਦੇ ਆ?
ਹਾਂ।
12,000, 15,000।
15,000।
ਕਿੰਨੀ ਦਿਹਾੜੀ ਪਈ? 500।
ਹਾਂ।
ਠੀਕ ਆ, ਵੀ ਸਿਰਫ ਆਪਣੇ ਕੱਪੜੇ ਵਧੀਆ ਪਾਏ ਹੁੰਦੇ ਨੇ।
ਹਾਂ।
ਉਹ ਬੰਦੇ ਕਮਾਉਂਦੇ ਨੇ 2000, ਫਿਰ ਆਪਾਂ ਤਾਂ ਮੂਹਰੇ ਹੀ ਜਾਣਗੇ ਉਹ।
ਹੁਣ ਮੇਰੇ ਨਾਲ ਬਈ ਉੱਥੇ ਆਪਣੀ ਲਿਹਾਜ਼ ਬਹਿ ਰਹੀ, ਕਿਉਂਕਿ ਆਪਾਂ ਕਈ ਸਾਲਾਂ ਤੋਂ ਸਬਜ਼ੀ ਵੇਚ ਰਹੇ ਹਾਂ ਫਾਟਕਾਂ ਤੇ। ਉੱਥੇ ਬਈ ਯੂਪੀ ਤੋਂ, ਹੁਣ ਯੂਪੀ ਤੋਂ ਮੁੰਡੇ ਆ ਮੁਸਲਮਾਨਾਂ ਦੇ, ਬਈ ਉਹ ਸਾਰੇ ਰੇਹੜੀਆਂ ਲਾ ਕੇ ਉੱਥੇ ਸਬਜ਼ੀ ਵੇਚਦੇ ਆ। ਬਈ ਕੋਈ 1000 ਰੁਪਈਆ, ਕੋਈ 1200, ਕੋਈ 800, ਕੋਈ 900, ਬਈ ਇੰਦੂ ਘੱਟ ਕੋਈ ਰੁਪਈਆ ਉੱਥੋਂ ਕਮਾ ਕੇ ਨਹੀਂ ਲੈ ਕੇ ਜਾਂਦਾ, ਠੀਕ ਆ। ਪਰ ਆਪਣੇ ਲੋਕਾਂ ਨੂੰ ਬਈ ਕੀ ਮਾਰੀ ਜਾਂਦੀ ਆ, ਸ਼ਰਮ ਮਾਰੀ ਜਾਂਦੀ ਆ, ਸੰਗ ਮਾਰੀ ਜਾਂਦੀ ਆ, ਇੱਕ ਵੱਡਾਪਣ ਮਾਰੀ ਜਾਂਦਾ ਵੀ ਅਸੀਂ ਜ਼ਿਮੀਂਦਾਰਾਂ ਦੇ ਮੁੰਡੇ ਆ ਯਾਰ, ਅਸੀਂ ਕਾਹਤੋਂ ਬੈਠ ਕੇ ਵੇਚੀਏ ਜਾਂ ਸਾਨੂੰ ਕੀ ਲੋੜ ਆ, ਬੋਲੀ ਤੇ ਦੇ ਆਉਂਦੇ ਆ ਬਈ, ਬਸ ਜਿਹੜਾ ਰੇਟ ਲੱਗ ਗਿਆ ਠੀਕ ਆ, ਠੀਕ ਆ। ਵੀ ਹੁਣ ਜੇ ਆਪਾਂ ਵੱਡਾਪਣ ਦੇਖੀਏ ਵੀ ਅਸੀਂ ਤਾਂ ਜ਼ਿਮੀਂਦਾਰਾਂ ਦੇ ਮੁੰਡੇ ਆ ਬਈ, ਅਸੀਂ ਨਹੀਂ ਇਹ ਕੰਮ ਕਰ ਸਕਦੇ, ਤਾਂ ਬਈ ਉਹ ਮੈਂ ਤਾਂ ਇਹ ਕਹਿਣਾ ਵੀ ਤੁਸੀਂ ਸਬਜ਼ੀ ਦਾ ਬਈ ਖਹਿੜਾ ਹੀ ਛੱਡ ਦਿਓ, ਲੋੜ ਹੀ ਨਹੀਂ ਹੈਗੀ ਸਬਜ਼ੀ ਲਾਉਣ ਦੀ ਹੈਗੀ। ਤੇ ਜੇ ਬਈ ਹਾਂ, ਜਦੋਂ ਜ਼ਿਆਦਾ ਰੇਟ ਘਟਦਾ ਬਈ ਤੁਸੀਂ
ਹੁਣ ਜੇ ਜ਼ਿਆਦਾ ਰੇਟ ਘਟ ਗਿਆ, ਤੁਸੀਂ ਆਪ ਵੇਚ ਲਓ। 15 ਰੁਪਏ ਕਹਿੰਦੇ ਮਟਰ ਤੇ ਤੁਹਾਡੀ ਤਲਾਈ ਨਹੀਂ ਮੁੜਦੀ।
ਹਾਂ, ਤੁਸੀਂ ਸੇਲ ਕਰੋ ਬਈ, ਆਪ ਸੇਲ ਕਰੋ।
ਲਾ ਕੇ ਆਪ ਮਾਨਸਾ ਵਿਕੀ ਜਾਂਦਾ 10।
ਹਾਂ ਬਈ, ਵਿਕਣ ਨੂੰ ਕੀ ਆ ਯਾਰ, ਹੁਣ ਜੇ ਮੰਨ ਲਓ
2 ਕੁਇੰਟਲ ਤਾਂ ਵੇਚ ਹੀ ਸਕਦੇ ਆਪਾਂ।
2-3 ਕੁਇੰਟਲ ਦੀ ਕੀ ਗੱਲ ਆ ਬਈ, ਜੇ ਆਪਾਂ ਵੇਚਣੀ ਹੈਗਾ। ਹੁਣ ਤੈਨੂੰ ਮੈਂ ਦੱਸਦਾ ਬਈ, ਆਪਣੇ ਪਤਾ ਲੋਕਾਂ ਦੇ ਵਿੱਚ ਸਭ ਤੋਂ ਵੱਡੀ ਕਮੀ ਹੋਈ ਇਹ ਆ, ਇੱਕ ਤਾਂ ਸਭ ਤੋਂ ਵੱਡੀ ਕਮੀ ਇਹ ਆ ਬਈ, ਆਪਾਂ ਆਪਣੇ ਲੋਕ ਤਾਂ ਕੀ ਕਰਦੇ ਆ, ਅੱਧੇ ਲੋਕ ਕੀ ਕਰਦੇ ਆ ਬਈ, ਜਦੋਂ ਵੱਧ ਵਾਹਣ ਲਾ ਕੇ, ਜਿਵੇਂ ਹੁਣ 10 ਕਿੱਲੇ ਲਾ ਲਏ ਤੇ ਲੇਬਰ ਤੇ ਹੀ ਛੱਡ ਦਿੰਦੇ ਨੇ। ਲੇਬਰ ਬਈ ਕੁਛ ਨਹੀਂ ਕਰਕੇ ਦਿੰਦੀ ਹੈਗੀ ਆਪਾਂ ਨੂੰ। ਵਾਹਣ ਬਈ ਘੱਟ ਲਾ ਲਓ, ਚਾਹੇ 2 ਕਿੱਲੇ ਲਾ ਲਓ, ਚਾਹੇ 2.5 ਕਿੱਲੇ ਲਾ ਲਓ।
10 ਕਿੱਲਿਆਂ ਨਾਲ ਹੈਪੀ ਫਿਰ ਪਿੰਡਾਂ 'ਚ ਵੀ ਕਿੰਨਾ ਕੁ ਵੇਚ
ਹਾਂ, ਨਾਲੇ ਬਈ ਮੈਂ ਇਹ ਕਹਿਣਾ ਵੀ ਸਾਰੀਆਂ ਸਬਜ਼ੀਆਂ ਦੇ ਲਾਓ ਯਾਰ। ਹੁਣ ਜੇ ਮਟਰਾਂ ਦੀ 10 ਕਿੱਲੇ ਲਾਤੇ ਬਈ, ਗਾਹਾਂ ਕੋਈ ਕਈ ਵਾਰੀ ਪਰਮਾਤਮਾ ਨਾ ਕਰੇ ਕਿਸੇ ਸਬਜ਼ੀ ਦਾ ਰੇਟ ਘੱਟ ਜੇ, ਠੀਕ ਆ, ਤੇ ਕੋਈ ਮਾਰ ਪੈ ਜੇ ਅਸੀਂ ਉਹਨੂੰ, ਠੀਕ ਆ, ਕੋਈ ਬਿਮਾਰੀ ਵੱਧ ਆ ਜੇ ਕਿਸੇ ਫਸਲ ਨੂੰ, ਕਈ ਵਾਰੀ ਕਿਸੇ ਰੁੱਤ ਵੱਧ ਬਿਮਾਰੀ ਆ ਜਾਂਦੀ ਆ ਤੇ ਆਪਾਂ ਨੂੰ ਘਾਟਾ ਪੈਣ ਦੇ ਚਾਂਸ ਬਾਹਲੇ ਹੋ ਜਾਂਦੇ ਆ। ਹੁਣ ਬਈ ਆਪਾਂ ਇਹ ਕਰਿਆ ਹੋਇਆ ਵੀ ਆਪਾਂ ਸਾਰੇ ਭਾਂਤ ਦੀਆਂ ਸਬਜ਼ੀਆਂ ਲਾਈਆਂ ਹੋਈਆਂ। ਆਪਾਂ ਹੋਰ ਵੀ ਵੀਰਾਂ ਨੂੰ ਇਹੀ ਕਹਿੰਦੇ ਆ ਵੀ ਇਕੱਲੇ ਮਟਰਾਂ ਬੰਨੀ, ਸਾਡੀ ਵੀਡੀਓ ਦੇਖ ਕੇ ਇਕੱਲੇ ਮਟਰਾਂ ਬੰਨੀ ਨਾ ਪੈ ਜਾਓ ਬਈ।
ਸਾਰੀਆਂ ਸਬਜ਼ੀਆਂ ਲਾਓ, ਥੋੜ੍ਹੀਆਂ ਥੋੜ੍ਹੀਆਂ ਲਾਓ, ਠੀਕ ਆ।
ਸਾਰੀਆਂ ਥੋੜ੍ਹੀਆਂ ਥੋੜ੍ਹੀਆਂ ਲਾਓ।
ਅਸੀਂ ਬਈ ਉਹਦਾ ਮਾਡਲ ਬਣਾਇਆ ਹੋਇਆ ਖੇਤੀ ਦਾ ਵੀ ਅਸੀਂ ਮਟਰਾਂ ਤੋਂ ਬਾਅਦ ਆਪਦੀ ਗਾਹਾਂ ਵਾਲੀ ਸਕੀਮ ਦੇ ਨਾਲ ਬੀਜਦੇ ਹਾਂ ਅਸੀਂ ਮਟਰ, ਵੀ ਆਪਾਂ ਬਈ ਗਾਹਾਂ ਉਹਦੇ 'ਚ ਚੌਲੇ ਭਰਿੰਡੀਆਂ ਬੀਜਣੀਆਂ ਨੇ ਗਾਹਾਂ, ਵੀ ਇਹ ਕੱਦੂ ਵਾਹ ਦੇਣੇ ਨੇ, ਉਹਦੇ 'ਚ ਕੱਦੂ ਲਾ ਕੇ ਬਈ ਉਹਨਾਂ ਨੂੰ ਆਪਾਂ ਗਾਹਾਂ ਸਾਉਣ, ਗਾਹਾਂ ਭਾਦੋਂ ਵਾਲੇ ਕੱਦੂ ਜਿਹੜੇ ਆਪਾਂ ਕੱਤੇ ਵਾਲੇ ਬਈ ਚਲਾਉਂਦੇ ਹਾਂ, ਵੀ ਆਪਾਂ ਉਹ ਕੱਦੂ ਚਲਾਉਣੇ ਨੇ ਉਹ ਵਾਹਣ ਦੇ ਵਿੱਚ।
ਹੂੰ ਹੂੰ
ਤਾਂ ਕਰਕੇ ਬਈ ਅਸੀਂ ਤਾਂ ਇੱਕ ਮਾਡਲ ਤਿਆਰ ਕਰਿਆ ਹੋਇਆ ਵੀ ਅਸੀਂ ਹੋਰ ਖੇਤੀਆਂ ਘੱਟ ਕਰਦੇ ਹਾਂ, ਝੋਨੇ ਝੂਨੇ ਦੀ ਖੇਤੀ ਅਸੀਂ ਬਹੁਤ ਘੱਟ ਕਰਦੇ ਹਾਂ ਬਈ, ਜਿੰਨੀ ਘੱਟ ਤੋਂ ਘੱਟ ਹੀ ਕਰਦੇ ਹਾਂ ਵੀ ਹੋ ਸਕਦਾ ਬਸ।
ਹੂੰ। ਕਰਾਂਗੇ, ਪਛੇਤੇ ਦੀ ਕਰਾਂਗੇ।
ਹਾਂ, ਉਹ ਵੀ ਬਈ ਵਾਹਣ ਸਮਾਰਨ ਦੇ ਮਾਰੇ ਨੂੰ ਕਰਨੀ ਪੈਂਦੀ ਹੈ, ਕਿਉਂਕਿ ਜੇ ਆਪਾਂ ਝੋਨਾ ਨਹੀਂ ਕਰਦੇ ਨਾ ਬਈ ਕਿਸੇ ਵਾਹਣ ਦੇ ਵਿੱਚ, ਮੰਨ ਲਓ ਹੁਣ ਆਪਾਂ ਲਗਾਤਾਰ ਕਈ ਸਾਲਾਂ ਤੋਂ ਝੋਨਾ ਨਹੀਂ ਕਰਦੇ, ਇੱਕ ਤਾਂ ਬਈ ਵਾਹਣ ਦੀ ਥੋੜ੍ਹੀ ਜਿਹੀ ਸ਼ਕਤੀ ਘੱਟਦੀ ਹੈ ਝੋਨੇ ਤੋਂ ਬਿਨਾਂ।
ਹੂੰ
ਲੋਕ ਕਹਿੰਦੇ ਵੀ ਵਾਹਣ ਨੂੰ ਖਿੱਚ ਰਿਹਾ, ਝੋਨਾ ਨਹੀਂ ਖਿੱਚਦਾ ਬਈ। ਜਦੋਂ ਪਾਣੀ ਨਾਲ ਬਈ ਆਪਣਾ ਜਦੋਂ ਲਗਾਤਾਰ ਵਾਹਣ ਦੇ ਵਿੱਚ ਪਾਣੀ ਭਰਿਆ ਰਹਿੰਦਾ, ਤਾਕਤ ਬਣਦੀ ਹੈ ਵਾਹਣ ਦੇ ਵਿੱਚ, ਅਤੇ ਜਦੋਂ ਤਾਕਤ ਫਿਰ ਬਈ ਬਣਾਉਣੀ ਪੈਂਦੀ ਹੈ 2 ਸਾਲਾਂ ਤੋਂ ਵਾਹਣ ਦੇ ਵਿੱਚ ਝੋਨਾ ਲਾਉਣਾ ਹੀ ਪੈਂਦਾ ਗਾ।
ਹੂੰ। ਕੱਖ ਵੀ ਘੱਟ ਹੋਣ ਲੱਗ ਜਾਂਦੇ ਸਬਜ਼ੀਆਂ 'ਚ ਬਹੁਤ ਜ਼ਿਆਦਾ ਹੋਣ ਲੱਗ ਗਏ।
ਕੱਖ ਵੀ ਘੱਟ ਹੋਣ ਲੱਗ ਜਾਂਦਾ ਬਈ ਵਾਹਣ ਦੇ ਵਿੱਚ, ਬੀ ਹਾਂ ਜ਼ਿਆਦਾ ਹੋਣ ਲੱਗ ਜਾਂਦਾ, ਬੀ ਗਾਲਣ ਵਾਸਤੇ ਬਈ ਝੋਨਾ ਲਾਉਣਾ ਹੀ ਪੈਂਦਾ ਗਾ।
ਹੂੰ
ਇੱਕ ਹੋਰ ਆ ਬਈ, ਮੈਂ ਤਾਂ ਤੁਹਾਨੂੰ ਇਹ ਕਹਿਣਾ ਵੀ ਜੇ ਤੁਹਾਨੂੰ ਮੰਨ ਲਓ ਹੁਣ ਆਪਾਂ ਕਿਸੇ ਕਿੱਲੇ ਦੇ ਵਿੱਚ ਐਤਕੀ ਸਬਜ਼ੀ ਲਾ ਲਈ, ਠੀਕ ਆ, ਤੁਸੀਂ ਉਹਨੂੰ ਗਾਹਾਂ ਵਾਲੇ ਵਾਰੀ ਉਹ ਕਿੱਲੇ ਦੇ ਵਿੱਚ ਸਬਜ਼ੀ ਨਾ ਲਾਓ। ਜੇ ਕੱਖ ਜ਼ਿਆਦਾ, ਜੇ ਤਾਂ ਕੱਖ ਨਹੀਂ ਰਹੇ ਵਾਹਣ ਦੇ ਵਿੱਚ ਤਾਂ ਤਾਂ ਲਾਓ, ਨਹੀਂ ਗਾਹਾਂ ਵਾਲੀ ਵਾਰੀ ਸਬਜ਼ੀ ਨਾ ਲਾਓ, ਕਿਉਂਕਿ ਜਿਵੇਂ ਹੁਣ ਕੋਈ ਜਿਹੜੀਆਂ ਬੇਲਾਂ ਵਾਲੀਆਂ ਸਬਜ਼ੀਆਂ ਬਈ, ਉਹਦੇ 'ਚ ਫੰਗਸ ਤਿਆਰ ਹੋ ਜਾਂਦਾ ਵਾਹਣ ਦੇ ਵਿੱਚ, ਫੰਗਸ ਜ਼ਿਆਦਾ ਆਉਣ ਲੱਗ ਜਾਂਦਾ।
ਹੂੰ ਹੂੰ ਹੂੰ।
ਵਾਹਣ ਦੀ ਇੱਕ ਵਾਰੀ ਬਈ ਅਦਲਾ ਬਦਲੀ ਕਰ ਦਿਓ, ਦੂਜੇ ਸਾਲ ਦੂਜੇ ਵਾਹਣ ਦੇ ਵਿੱਚ ਸਬਜ਼ੀ ਲਾ ਦਿਓ।
ਠੀਕ ਹੈ।
ਅਦਲਾ ਬਦਲੀ ਕਰਨੀ ਜ਼ਰੂਰੀ ਹੈ, ਕਰਦੇ ਰਹੋ। ਅਤੇ ਬਈ ਮੇਰੇ ਵੀਰਾਂ ਨੂੰ ਮੈਂ ਇੱਕ ਹੋਰ ਕਹਿਣਾ ਵੀ ਬਈ ਵੀ ਸਬਜ਼ੀ ਨੂੰ ਥੋੜ੍ਹੀ ਲਾ ਲਓ, ਠੀਕ ਆ, ਪਰ ਇਹ ਨਾ ਮੰਡੀਆਂ ਦੇ ਵਿੱਚ ਨਾ ਸਿੱਟੋ, ਵਪਾਰੀਆਂ ਦੇ ਹੱਥ ਨਾ ਪਾਓ ਇਹ ਚੀਜ਼ਾਂ ਨੂੰ, ਵੀ ਆਪਣੀ ਆਪ ਦੀ ਮਿਹਨਤ ਕੀਤੀ ਹੋਈ ਕਮਾਈ ਆ ਇਹ, ਅਤੇ ਇਹਨੂੰ ਬਈ ਆਪਦੇ ਤਰੀਕੇ ਨਾਲ ਵੇਚੋ, ਜਿੰਨਾ ਹੋ ਸਕਦਾ ਘੱਟ ਲਾ ਲਓ, ਠੀਕ ਆ, ਆਪ ਸੇਲ ਕਰਨੀ ਸਿੱਖੋ। ਜਿਹੜੇ ਮੇਰੇ ਵੀਰਾਂ ਕੋਲੇ ਵੀ ਸੜਕਾਂ ਦੇ ਉੱਤੇ ਵਾਹਨ ਆ, ਉਹ ਤਾਂ ਬਈ ਸੜਕਾਂ ਦੇ ਉੱਤੇ ਵੀ ਮੇਨ ਰੋਡਾਂ ਦੇ ਉੱਤੇ ਕਈ ਕਈ ਭਰਾਵਾਂ ਕੋਲੇ ਵਾਹਣ ਹੈਗਾ ਹੈ ਨਾ, ਵੀ ਉਹ ਵੀ ਸੜਕ ਦੇ ਉੱਤੇ ਵੀ ਆਪਦਾ ਅੱਡਾ ਲਾ ਕੇ ਵੇਚੋ, ਵੀ ਉਦੋਂ ਵਧੀਆ ਤਾਂ ਕੋਈ ਰੀਸ ਹੀ ਨਹੀਂ, ਕਿਉਂਕਿ ਆਪਣੀ ਤਾਜ਼ੀ ਸਬਜ਼ੀ ਵਿਕੂ ਬਈ।
ਹੂੰ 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 ਹੂੰ। ਨਾਲ ਤਾਜ਼ੀ ਦੀ ਤਾਜ਼ੀ।
ਹੁਣ ਤੁਸੀਂ ਦੇਖੋ ਬਈ, ਹੁਣ ਜਿਵੇਂ ਆਪਣਾ ਭੈਣੀ ਪਿੰਡ ਆ, ਵੀ ਹੁਣ ਸਾਰਾ ਰੋਡ 'ਤੇ ਲੱਗਦਾ, ਰੋਡ 'ਤੇ ਤਾਂ ਬਈ ਸਾਡਾ ਪਿੰਡ ਵੀ ਲੱਗਦਾ। ਗੱਲ ਕਰ ਆਪਣੇ ਕੋਲ ਰੋਡ 'ਤੇ ਵਾਹਨ ਨਹੀਂ ਹੈਗਾ ਅਤੇ ਨਾ ਹੀ ਉਹ ਹੈਗਾ ਵੀ ਰੋਡ 'ਤੇ ਬਹਿ ਕੇ ਬਈ ਤੁਸੀਂ ਉਹ ਕਰੋ, ਵੇਚੋ ਆਪਦੀ ਸਬਜ਼ੀ।
ਹੂੰ ਹੂੰ। ਠੀਕ ਹੈ ਜੀ। ਤੇ ਹੈਪੀ, ਵੀਡੀਓ ਆਪਣੀ ਜ਼ਿਆਦਾ ਲੰਮੀ ਹੋਈ ਜਾਂਦੀ ਹੈ ਨਾ। ਆਪਣੀ ਵੀਡੀਓ ਦਾ ਮਕਸਦ ਤਾਂ ਇਹੀ ਸੀ, ਆਪਾਂ ਜਿਹੜੇ ਕਮੈਂਟ ਕਰੀ ਜਾਂਦੇ ਨੇ ਜਾਂ ਜਿਹੜੇ ਫੋਨ ਕਰੀ ਜਾਂਦੇ ਆ ਨਾ, ਵੀ ਉਹਨਾਂ ਦਾ ਸਾਰੇ ਸਵਾਲਾਂ ਦੇ ਜਵਾਬ ਆਪਾਂ ਦੇ ਹੀ ਦਿੱਤੇ ਤਕਰੀਬਨ।
ਹਾਂ, ਜੇ ਮੇਰੇ ਕਿਸੇ ਭਰਾ ਦਾ ਹੁਣ ਵੀ ਸਵਾਲ ਰਹਿ ਗਿਆ ਹੋਇਆ ਭਾਈ, ਤੁਸੀਂ ਪੁੱਛ ਸਕਦੇ ਹੋ ਬਈ ਫੋਨ ਕਰਕੇ ਆਪਣੇ ਕੋਈ।
ਹੂੰ ਹੂੰ। ਤੇ ਇੰਨੇ ਫੋਨ ਚੱਕਣੇ ਔਖੇ ਵੀ ਹੋ ਜਾਂਦੇ, 100 150 ਫੋਨ ਚੱਕ ਲਿਆ ਹੈਪੀ ਨੇ, ਤੇ ਨਹੀਂ ਅਗਲਾ ਕਹਿੰਦਾ ਯਾਰ ਵੀ ਬਾਹਲਾ ਤੰਗ ਕਰੀ ਜਾਂਦੇ, ਤਾਂ ਹੀ ਅਸੀਂ ਵੀਡੀਓ ਬਣਾ ਕੇ ਤਾਂ ਆਨਸਰ ਦੇ ਤਾ।
ਹਾਂ ਹਾਂ,
ਵੀਡੀਓ ਫੇਰ ਜਦੋਂ ਅਸੀਂ ਬਹਿ ਜਾਂਦੇ ਹਾਂ ਤਾਂ ਫਿਰ ਜ਼ਿਆਦਾ ਥੋੜ੍ਹੀ ਜਿਹੀ ਐਂ ਹੋ ਜਾਂਦਾ ਵੀ ਹੋਰ ਦੱਸਦੀ, ਹੋਰ ਦੱਸਦੀ, ਲੰਮੀ ਹੋ ਜਾਂਦੀ ਹੈ, ਤੇ ਫਿਰ ਜ਼ਿਆਦਾ ਲੰਮੀ ਵੀਡੀਓ ਕਰਦੇ ਨਹੀਂ।
ਲੰਮੀ ਹੋ ਜਾਂਦੀ।
ਹੈਪੀ, ਧੰਨਵਾਦ।
ਹਾਂ, ਤੁਹਾਡਾ ਵੀ ਬਹੁਤ।